ਇੱਥੇ ਸੱਪ ਆ ਗਿਆ ਤੇ ਸੱਪ ਨੂੰ ਆਪਾਂ ਕੋਕ ਪਿਆਉਣ ਡਏ ਆ। ਹੁਣ ਦੇਖਦੇ ਆ ਨਿਕਲਦਾ ਬਾਹਰ ਕਿ ਨਹੀਂ ਨਿਕਲਦਾ।
ਪਿੱਛੇ ਆ ਨਾ ਉਹਦੇ, ਉੱਥੋਂ ਦੇਖਣਾ ਪੈਣਾ ਫੋਟੋ ਦੇ ਪਿੱਛੇ, ਇਹ ਪਿੱਛੇ ਰਹਿੰਦੇ ਆ।
बड़ा इतना मोटा होगा। वो देखो, पीछे देखो।
ਉਹ ਬੈਟਰੀ ਦੇ ਲਾਗੇ, ਬੈਟਰੀ ਦੇ ਲਾਗੇ ਬੈਠਾ।
देखो इधर आए।
ਉਹ ਦੇਖੋ, ਤੁਰ ਪਏ, ਤੁਰ ਪਏ, ਤੁਰ ਦਲਜੀਤ ਦੇਖ ਕਿੱਥੇ ਨਿਕਲ ਜੂ ਇਸੇ ਰਾਸਤੇ ਤੋਂ।
अभी चुप हो, अभी निकल जाएगा इसी रास्ते, इसी रास्ते आया।
ਅਸੀਂ 1100 ਰੁਪਏ ਦੇ ਕੇ ਬੰਦਾ ਸੱਦਿਆ।
ਫੇਰ ਤਾਂ ਪਿੱਛੇ ਵੜ ਗਿਆ।
ਇੱਥੇ ਕੀ ਆ? ਆ ਦੇਖੋ, ਪਿੱਛੇ ਨੂੰ ਮੁੜ ਗਿਆ, ਉਹ ਮੁੜ ਗਿਆ ਪਿੱਛੇ ਨੂੰ, ਹਨਾ? ਉਹ ਡੱਬੇ ਦੇ ਪਿੱਛੇ ਆ।
ਆਹੋ ਆਹੋ, ਮੁੜਦਾ ਪਿਆ ਉਹ।
ਹਾਂ, ਕੋਈ ਨਹੀਂ, ਆ ਜਾ, ਹਿੱਲਣਾ ਇਹਨੇ ਹੁਣ ਵਾਪਸ ਹੀ ਜਾਣਾ ਵਾ। ਆਹ ਦੇਖੋ, ਇੱਥੇ ਬੈਠਾ। ਮੈਂ ਕਿਹਾ ਬਹਿ ਜਾ, ਮੇਰੀ ਗੱਲ ਸੁਣ ਕੇ ਬਹਿ ਗਿਆ ਚੁੱਪ ਕਰਕੇ।
ਇੱਧਰ ਆ, ਇੱਧਰ ਆ।
ਹਾਂ,
ਤੇਰਾ ਸਮਾਨ ਅਸੀਂ ਲੈ ਆਵਾਂਗੇ, ਤੂੰ ਭੈਣ ਚੋ ਵਕਤ ਪਾਇਆ ਸਾਨੂੰ ਸਾਲਿਆ।
ਆਹ 1100 ਰੁਪਇਆ ਦੇਣਾ ਵਾ, ਚੁੱਪ ਕਰਕੇ ਆਪੇ ਚੱਲ ਜਾ ਤੇ ਚੰਗੀ ਗੱਲ ਆ, 1100 ਬਚ ਜੂ।
ਬਚਣਾ ਕਿਉਂ, ਅਸੀਂ ਸਮਾਨ ਲੈ ਆਵਾਂਗੇ, ਤੂੰ ਇੱਧਰ ਇੱਧਰ ਹੋ ਜਾ ਕਿਤੇ। ਦੇਖੋ ਜੀ, 50 ਰੁਪਈਏ ਟਿਕਟ ਆ, ਜਿਹਨੇ ਸੱਪ ਦੇਖਣਾ ਆ ਜਾਓ, ਠੀਕ ਹੈ ਜੀ, ਜਲਦੀ ਕਰੋ ਨਹੀਂ ਤਾਂ ਇਹਨੇ ਚੱਲ ਜਾਣਾ। ਦਰਸ਼ਨ ਕਰ ਲਓ ਬਾਬੇ ਦੇ, ਜੈ ਬਾਬੇ ਦੀ।
ਦਾ ਆ ਗਿਆ।
ਬਾਬਾ ਬੀਨ ਕਿੱਥੇ ਆ? ਮੇਰੇ ਬੀਨ ਵਜਾਣਾ।
ਬੀਨ ਵਾਲੇ ਕੰਮ ਨਹੀਂ ਹੋਣੇ, ਕਿੱਥੇ ਆ?
ਉਹ ਸਾਹਮਣੇ ਬੈਠਾ।
ਕਿੱਥੇ?
ਫੜੇਗਾ?
ਮੈਂ ਤੇ ਫੜਨ ਹੀ ਆਇਆ ਹੁਣ ਇਹਨੂੰ।
ਉਹ ਤੂੰ ਵੀ ਆਇਆ ਨਾਲ, ਬੱਲੇ ਅੱਲੇ ਕਿਦਾਂ
ਵਧੀਆ।
ਹਾਂ। ਓਏ ਆ ਜਾ ਓਏ ਇੱਧਰ ਨੂੰ, ਤੇਰੇ ਤੋਂ ਭੱਜ ਵੀ ਨਹੀਂ ਹੋਣਾ ਮੁੜ ਕੇ।
ਇਹ ਬਹੁਤ ਲੰਬਾ ਬਹੁਤ ਆ।
ਆ ਜਾ ਇੱਧਰ ਨੂੰ,
ਇਹ ਤੇ ਬੰਦਾ ਬੰਦ ਕਰ ਦਿੱਤੀ।
ਤੇਰੇ ਤੋਂ ਵੱਡਾ
ਰਿੰਕੂ ਨੇ ਫੜ ਲੈਣਾ ਹੁੰਦਾ, ਕੰਮ ਹੀ ਇਹੀ ਆ, ਖਾਨਦਾਨੀ ਕੰਮ ਆਂਦਾ।
ਆਇਆ ਹੀ ਫੋਨ ਉਹਦਾ। ਹਾਂ। ਜੀ ਆਹ ਬਾਜੀ ਆਏ ਆ। ਭਾਜੀ ਕੀ ਹਾਲ ਆ? ਆ ਜਾਓ ਤੁਹਾਨੂੰ ਦਿਖਾ ਦਈਏ।
ਪੂਰੀ ਵੀਡੀਓ ਚੱਲਦੀ ਵੀ, ਕੀ ਚੱਕਰ ਹੈ?
ਨਹੀਂ ਫਿਰ ਅਸੀਂ ਆਪਣਾ ਕੰਮ ਕਰ ਲੈਣਾ।
ਅੱਛਾ, ਕੌਣ ਆ? ਕੀ ਚੱਕਰ ਤੁਹਾਡਾ? ਅੱਛਾ, ਵਲੌਗ ਬਣਾਉਣੇ ਕਿ ਉਦਾਂ?
ਹਾਂ, ਉਹ ਮਾੜਾ ਮੋਟਾ ਅਸੀਂ ਸ਼ੁਰੂ ਕੀਤਾ, ਉਹ ਦੇਖੋ ਸਾਹਮਣੇ ਆ।
ਉਹ ਕੀ ਬਾਤ ਹੈ, ਵਧੀਆ ਫਿਰ ਤਾਂ।
ਠੀਕ ਹੈ ਨਾ?
ਲਓ ਵੀ ਉਹ ਵੀਰੇ, ਉਹ ਮੇਰੇ ਬੇਟੇ ਤੋਂ ਫੜ ਕੇ ਲਈ ਤੇ ਇੱਕ ਕਿਸੇ ਪਾਸੇ।
ਨਹੀਂ ਉਧਰੋਂ ਨਹੀਂ, ਇੱਥੇ ਆਊਗਾ ਤਾਂ ਇੱਥੇ ਹੀ ਆਊਗਾ ਘੁੰਮ ਕੇ।
ਬੇਟੇ, ਹਾਂ, ਤੇ ਇੱਥੇ ਨਹੀਂ ਚੱਲ।
ਇਹ ਛੋਟੀਆਂ ਸਾਡੀਆਂ ਹੁੰਦੀਆਂ ਨੇ।
ਇੱਕ ਜਣਾ ਇਧਰੋਂ ਲਾਈਟ ਦੇ ਦੇਵੇ ਮੈਨੂੰ।
ਹਾਂ ਦਲਜੀਤ।
ਉਹ ਸਾਰਾ ਇਨਵਰਟਰ ਦੇ ਥੱਲੇ ਵੜ ਗਿਆ।
ਦਲਜੀਤ, ਲਾਈਟ ਜਗਾ ਇਧਰੋਂ।
ਉਹ ਟਾਰਚ ਉਹਦੀ ਲੈਣ ਭਾਜੀ।
ਆ ਭਾਜੀ ਆ ਸਨੇਕ ਦਾ ਜਿਹੜਾ ਰੈਸਕਿਊ।
ਉੱਥੇ ਰੱਖਣਾ ਭਾਜੀ, ਅੱਖਾਂ 'ਚ ਨਹੀਂ ਮੇਰੇ ਵੱਜਣੀ ਚਾਹੀਦੀ।
ਇੱਧਰ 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 ਦੀ ਆ, ਇਹ ਇੱਧਰ ਆ।
ਮੌਕੇ ਤੇ ਰੱਖਣੀ ਜੀ।
ਹੈ ਕਿੱਥੇ ਗਿਆ?
ਉਹ ਰਿਹਾ ਪਿੱਛੇ, ਉਹ ਥੱਲੇ ਵੜ ਗਿਆ ਨਾ ਇਨਵਰਟਰ ਤੇ।
ਉਹ ਵੜ ਗਿਆ।
ਹਾਂ,
ਇਹਦੇ ਚੱਲੇ ਚੱਲਾ ਇਨਵੇਟਰ ਦੇ ਥੱਲੇ ਚੱਲ ਗਿਆ। ਥੱਲੇ ਚੱਲ ਗਿਆ।
ਉਹ ਭੱਜਿਆ ਅੱਗੇ ਨੂੰ।
ਕਿੱਧਰ ਅੱਗੇ?
ਅੱਗੇ ਨੂੰ, ਅੱਗੇ ਨੂੰ ਭੱਜਿਆ।
ਅੱਗੇ ਨੂੰ, ਅੱਗੇ ਨੂੰ। ਬੌਸ, ਤੁਸੀਂ ਇੱਦਾਂ ਕਰੋ, ਸਾਰੇ ਜਣੇ ਆਪਣੇ ਕੈਮਰੇ ਸ਼ੈਮਰੇ ਲੈ ਕੇ ਪਿੱਛੇ ਜਿਹੇ ਹੋ ਜਾਓ, ਪਿੱਛੇ ਜਿਹੇ ਹੋ ਜਾਓ, ਪਿੱਛੇ ਜਿਹੇ।
ਚੱਲ ਜਾਓ।
ਪਿੱਛੇ ਹੋਇਆ ਤੂੰ ਐਵੇਂ।
ਉਹ ਫਸ ਗਿਆ ਭਾਜੀ ਉਹਦੇ 'ਚ। ਮਾੜਾ ਜਿਹਾ ਇੱਥੋਂ, ਹਾਂ ਇੱਥੋਂ ਕਰੋ ਇਹਨੂੰ।
ਤਾਰ ਤਾਂ ਨਹੀਂ ਵਿੱਚ ਦੇ?
ਹੈਂ?
ਕਰੰਟ ਤਾਂ ਨਹੀਂ ਹੈਗਾ ਤਾਰ 'ਚ?
ਤਾਰ 'ਚ ਹੈ, ਕਰੰਟ ਹੈਗਾ ਵਾ। ਇਹਨੂੰ ਐਕਚੁਅਲੀ ਜਾਂ ਤਾਂ ਉਹ ਪਾਈਪ ਇੱਧਰ ਨੂੰ ਕਰ ਲਓ, ਉਹਨੂੰ ਰਾਊਂਡ ਸਾਈਡ ਤੇ ਲੈ ਲਓ ਇਹਨੂੰ।
Don't worry ਭਾਜੀ, ਇੱਧਰ ਨੂੰ ਆਉਣ ਦੋ ਫਿਰ।
ਚੱਲ ਆ ਜਾ, ਲਾਈਟ ਹੋ ਗਈ ਹੈ ਤੇਰੀ, ਪਰੇ ਹੋ ਜਾ। ਧਿਆਨ ਨਾਲ, ਉਹ ਤਾਰ ਦੇ ਪਿੱਛੇ ਨਾ ਹੋ ਜਾਇਓ। ਲਓ ਜੀ, ਰੈਸਕਿਊ ਕਰ ਲਿੱਤਾ ਭਾਜੀ ਨੇ।
ਤੇ
ਹਾਂ, ਤੇ
ਆਪਣੇ ਫੋਨ ਤੇ ਚੱਕੀ।
ਬਾਬਾ ਜੀ ਹੁਣ ਭੱਜਦੇ ਫਿਰਦੇ ਆ। ਭਾਜੀ, ਕੀ ਨਾਂ ਆਪਣਾ?
ਕੁਲਦੀਪ ਸਿੰਘ ਹੈ ਜੀ। ਆਹ ਕੁਰਸੀ ਕਰਸੀ ਕਰੋ ਪਰੇ ਮਾੜਾ ਜਿਹਾ।
ਕੁਰਸੀਆਂ ਕਰੋ ਪਰੇ।
ਲਾਈਟ ਫੋਕਸ ਭਾਜੀ, ਲਾਈਟ ਵਾਲੇ ਭਾਜੀ ਕਿੱਥੇ ਚਲ ਗਏ ਆ?
ਉਹ ਲਾਈਟ ਲਿਆ।
ਹੈਲੋ।
ਸਾਰਾ ਕੁਝ ਦੱਸਾਂਗੇ ਜੀ ਡਿਟੇਲ ਦੇ ਵਿੱਚ। ਕੁਝ ਵੀ ਇਹਦੇ ਵਿੱਚ
ਕਿਸੇ ਨੂੰ ਵੀ ਲੋੜ ਹੋਵੇ ਅੱਗੇ ਰੈਸਕਿਊ ਕਰਨ ਦੀ, ਮੈਂ ਨੰਬਰ ਭਾਜੀ ਦਾ ਸੈਂਡ ਵਿੱਚ ਮੈਂਸ਼ਨ ਕਰ ਦਾਂਗਾ ਤੇ ਜ਼ਰੂਰ ਇਹਨਾਂ ਨੂੰ ਕੰਟੈਕਟ ਕਰਨਾ।
ਹਾਂਜੀ ਹਾਂਜੀ, ਮੈਂ ਸਰ ਡਿਟੇਲ ਦੇ ਵਿੱਚ ਬੋਲਾਂਗਾ। ਤੁਹਾਡੇ ਕੋਲ ਕਲਰ ਮੈਕ ਤਾਂ ਨਹੀਂ ਹੈਗਾ?
ਉਹ ਤਾਂ ਹੈਗਾ, ਪਰ ਹੁਣ ਲਿਆਉਣਾ ਪੈਣਾ ਘਰੋਂ।
ਚਲੋ ਛੱਡੋ, ਕੋਈ ਨਹੀਂ। ਇਹ ਹੈਗਾ ਜੀ ਰੈਟ ਸਨੇਕ, ਠੀਕ ਹੈ ਜੀ। ਇਹ ਰੈਟ ਸਨੇਕ ਹੈ। ਇਹ ਆਪਣੀ ਜੁਰਤ ਤੋਂ ਜ਼ਿਆਦਾ ਵੱਡੇ ਬੰਦੇ ਨੂੰ ਅਗਰ ਪਕੜ ਲੈਣਾ ਇਦਾਂ ਤੇ ਸਾਹ ਘੁੱਟ ਸਕਦਾ। ਨਾਨ ਵੈਨਮਸ ਆ। ਤੁਸੀਂ ਵੀਡੀਓ ਬਣਾ ਰਹੇ ਹੋ ਕਿ ਵੀਡੀਓ ਕਾਲ ਤੇ? ਵੀਡੀਓ ਕਾਲ। ਤੁਹਾਡਾ ਆਈਫੋਨ ਤੇ ਵੀਵੋ ਕਿਹਦੇ ਕੋਲ ਆ? ਵੀਵੋ?
ਆ ਹੈਗਾ।
ਵੀਵੋ?
ਹੈਗਾ।
ਵੀਵੋ ਤੇ ਵੀਡੀਓ ਬਣਾਓ ਸਰ, ਨਾਈਟ ਮੋਡ ਅੱਛਾ ਆਉਂਦਾ ਇਹਦੇ 'ਚ।
ਇਹ ਤੇ ਨਹੀਂ ਆਣਾ ਭਾਜੀ, ਇਹ ਫੋਨ ਡੈਡ ਹੋ ਚੁੱਕਾ।
ਹੁਣ ਤੁਸੀਂ ਕਹੋਗੇ ਵੀ ਨਾਈਟ ਮੋਡ ਅੱਛਾ ਆਉਂਦਾ ਵੀਡੀਓ ਬਾਰੇ, ਵੀਵੋ ਬਾਰੇ ਪਤਾ ਵੀ ਤੁਸੀਂ ਆਪ ਸੈਮਸੰਗ ਦੀ ਟੀ-ਸ਼ਰਟ ਪਾਈ ਹੋਈ ਹੈ। ਤੇ ਚਲੋ ਵਧੀਆ ਗੱਲ ਹੈ। ਇਹ ਨਾਨ ਵੈਨਮਸ ਹੁੰਦਾ ਜੀ, ਠੀਕ ਹੈ ਜੀ। ਇਹ ਤਕਰੀਬਨ ਤਕਰੀਬਨ 5 ਤੋਂ 6 ਫੁੱਟ ਹੋ ਜਾਂਦਾ। ਵਧੀਆ ਭਾਈ, ਤੁਹਾਡੀ ਸੋਚ ਵਧੀਆ ਸੀ, ਤੁਸੀਂ ਸਹੀ ਦੱਸਿਆ ਵੀ ਸਾਈਜ਼ ਕਾਫੀ ਬਿਗ ਆ।
ਹਾਂ।
ਠੀਕ ਹੈ, ਇਹ ਦੰਦੀ ਵੱਢੇਗਾ ਕੁੱਤੇ ਦੀ ਤਰ੍ਹਾਂ।
ਓਕੇ।
ਠੀਕ ਹੈ, ਜਦੋਂ ਵੱਢੇਗਾ ਦੰਦੀ ਕੁੱਤੇ ਦੀ ਤਰ੍ਹਾਂ ਵੱਢੇਗਾ।
Okay okay.
ਜਿੰਨੀ ਜ਼ੋਰ ਦੀ ਵੱਢੇਗਾ, ਉਨੀ ਜ਼ੋਰ ਦੀ ਖਿੱਚੇਗਾ ਜ਼ਰੂਰ।
ਹੂੰ ਹੂੰ।
ਠੀਕ ਹੈ ਜੀ। ਤੇ ਅਗਰੈਸਿਵ ਬਹੁਤ ਘੱਟ ਹੁੰਦਾ।
ਸਹੀ ਹੈ।
ਗੁੱਸੇ ਵਾਲੇ ਮੋਡ 'ਚ ਬਹੁਤ ਘੱਟ ਆਉਂਦਾ।
ਹਾਂ, ਤਾਂ ਹੀ ਉਹ ਤੇ ਬੈਠਾ ਰਿਹਾ ਉਹ ਕਾਫੀ ਦੇਰ।
ਚੂਹਾ ਤੇ ਡੱਡੂ ਇਹਦਾ ਸਭ ਤੋਂ ਮਨਪਸੰਦ ਭੋਜਨ।
ਓਕੇ।
ਮੈਂ ਕਿਹਾ ਜੀ ਨੋਨ ਵੈਨਮਸ, ਇਹਨੂੰ ਜ਼ਹਿਰ ਨਹੀਂ ਹੁੰਦਾ ਜੀ।
ਇਹ ਭਾਜੀ ਕਿੰਨੇ ਫੁੱਟ ਲੰਬਾ ਹੋਊਗਾ?
ਇਹ ਇਸ ਟਾਈਮ ਪ੍ਰੈਜ਼ੈਂਟ ਤੁਸੀਂ ਨਾਪ ਸਕਦੇ, ਮੈਨੂੰ ਤਾਂ ਨਹੀਂ ਪਤਾ ਇਹਦਾ ਕੀ ਹਿਸਾਬ।
ਨਹੀਂ ਹੈ, 6, 6, 6.5 ਫੁੱਟ ਹੈਗਾ।
ਹੁਣ ਅਗਰੈਸਿਵ ਹੋਇਆ।
ਹਾਂ।
ਇਹ ਕਮ ਸੇ ਕਮ ਹੈਗਾ ਮੇਰੇ ਤੋਂ ਤਾਂ ਵੱਡਾ। ਲਓ। ਮੈਂ 5'5 ਦਾ, ਮੈਂ 5'6 ਦਾ।
ਭਾਜੀ, ਇਹਨੂੰ ਕਰ ਲਈਏ ਆਪਾਂ ਹਨਾ।
ਕੰਮ ਕਰੋ।
ਬੋਤਲ ਯਾਰ ਕਿੱਥੇ?
ਇਹ ਮਾੜਾ ਜਿਹਾ ਉਧਰ ਨੂੰ ਰੱਖਿਓ ਮੇਰੇ ਤੋਂ। ਹੈਲੋ।
ਤੱਕ ਨਹੀਂ ਬੋਲਦਾ, ਤੁਸੀਂ ਤਾਂ ਨਹੀਂ।
ਹੈਲੋ ਭਾਜੀ।
ਰੱਖ ਦਿਓ ਬੋਤਲ ਥੱਲੇ, ਮੇਰੇ ਕੋਲ ਨੂੰ ਰੱਖ ਦਿਓ, ਇੱਟਾਂ ਲਾ ਦਿਓ ਨਾਲ ਬੋਤਲ। ਥੱਲੇ।
ਆ।
ਇਹਦੇ ਵਿੱਚ ਆਣਾ ਨਹੀਂ ਯਾਰ ਬੋਤਲ।
ਆਣਾ ਨਹੀਂ, ਫਿਰ ਹੁਣ ਕੀ ਚਾਹੀਦਾ ਇਹਨੂੰ? ਆਪਾਂ ਇਦਾਂ ਕਰਦੇ ਆ, ਜਾਂ ਤਾਂ ਬੋਰੇ 'ਚ ਪਾ ਲਓ, ਆਪਾਂ ਉਰੇ ਇਹਨੂੰ ਨਾਲ ਹੀ ਕਾਂਜ ਲਈ ਛੱਡ ਆਉਂਦੇ ਆ।
ਨਾਲ ਹੀ?
ਹੋਰ ਆਪਾਂ ਨਾਲ ਹੀ ਆ, ਭੈਣ ਜੀ ਹੋਣੀ ਬਹਿ ਜਾਣਗੇ ਇੱਥੇ, ਆਪਾਂ ਇਹਨੂੰ ਨਾਲ ਹੀ ਉੱਥੇ।
ਤੁਸੀਂ ਏਦਾਂ ਕਰੋ ਹਾਂ, ਮੈਨੂੰ ਪੀਪਾ, ਟ੍ਰਾਂਸਪੇਰੈਂਟ ਪੀਪਾ ਦਿਓ ਕੋਈ, ਜਿਵੇਂ ਘਰ ਦੇ ਵਿੱਚ ਮਰਤਬਾਨ ਹੁੰਦਾ ਚੌਲਾਂ ਵਾਲਾ, 5 ਕਿਲੋ ਵਾਲਾ, ਉਹ ਦਿਓ, ਮੈਂ ਲੈ ਕੇ ਜਾਵਾਂ।
ਮਰਤਬਾਨ ਹੈਗਾ ਤੁਹਾਡੇ ਕੋਲ?
ਹੈ ਕੋਈ ਤੇ ਦੋ।
ਹੁਣ 5 ਕਿਲੋ ਆਪਾਂ ਥੈਲੀ ਥੂਲੀ ਉਹ ਨਹੀਂ ਲੈਂਦੇ, ਚੌਲ ਚੂਲ ਨਹੀਂ ਪਾਉਂਦੇ ਰਸੋਈ ਦੇ ਵਿੱਚ ਕਿਸੇ ਚੀਜ਼ ਦੇ ਵਿੱਚ।
ਹਾਂ।
ਉਹ ਲਓ।
ਉਹ ਬਹੁਤ ਭਾਜੀ, ਨਹੀਂ ਤਾਂ ਦੇਖ ਕੇ ਮੇਰੇ ਰੰਗ ਉੱਡ ਗਏ।
ਇਹ ਡੱਬਾ ਫੜ ਲਓ ਯਾਰ, ਨਹੀਂ ਤਾਂ 5 ਵੱਡਾ।
ਆਸ਼ੂ, ਆਸ਼ੂ, ਘਰੇ ਜਾ, ਅਚਾਰ ਵਾਲਾ ਡੱਬਾ ਪਿਆ ਹੋਣਾ ਉੱਥੇ, ਉਹ ਚੱਕ ਕੇ ਲਿਆ।
ਇਹਦੇ ਅੰਦਰ ਹੋ ਜਾਓ ਫਿਰ।
ਜਾ ਜਾ ਯਾਰ, ਅਸੀਂ ਛੇਤੀ ਜਾ ਲਿਆ।
ਉਧਰ ਭਾਜੀ ਲੰਘ ਲੈ
ਜਾਓ ਜਾਓ, ਮੈਂ ਕੀ ਕਿਹਾ?
ਐ ਲੈ ਚਾਬੀ ਲੈ ਜਾ।
ਇਹ ਇੱਧਰ ਨੂੰ ਆਉਂਦਾ ਹੁੰਦਾ ਤਾਂ ਫਿਰ ਮੈਂ ਨਾ
ਤੁਸੀਂ ਵੀਰ ਜੀ ਕੋਰਸ ਵਗੈਰਾ ਕੋਰਸ ਕੀਤਾ ਇਹਦਾ ਫੜਨ ਦਾ?
ਸਾਇਲੈਂਟ ਲਾ ਲਾ ਫੋਨ ਦਾ। ਹਾਂਜੀ, 32 ਸਾਲ ਹੋ ਗਏ ਜੀ। ਆ ਮੇਰਾ ਭੁਝੰਗੀ ਸਿੰਘ, ਇਹ ਮੇਰਾ ਬੇਟਾ ਤੇ ਗੁੜੀਆ ਮੇਰੀ ਪਲੱਸ 1 ਦੇ ਵਿੱਚ। ਇਸ ਏਰੀਏ 'ਚ 10 ਸਾਲ ਹੋ ਗਏ ਮੈਨੂੰ ਰੈਸਕਿਊ ਕਰਦੇ, ਬਾਕੀ ਮੈਂ ਬੇਸਿਕਲੀ ਪਿੱਛੋਂ ਫਿਰੋਜ਼ਪੁਰ ਤੋਂ ਹਾਂ।
ਓਕੇ।
ਪੋਡਕਾਸਟ ਦੇਖਿਆ ਟਾਕ ਵਿਦ ਬੈਨੀ ਦੇਖਿਆ ਹੋਏਗਾ ਪੋਡਕਾਸਟ, ਤਿੰਨ ਚਾਰ ਪੋਡਕਾਸਟ ਹੋ ਗਏ।
ਭਾਜੀ, ਨੰਬਰ ਰੱਖ ਲਿਓ ਗਾਂਹ ਕਿਤੇ।
ਹਾਂ, ਨੰਬਰ ਮੈਂ ਚ ਵੀਡੀਓ ਚ
ਨਹੀਂ, ਸੇਵ ਕਰ ਲਿਆ ਨੰਬਰ।
ਤੁਹਾਡੇ ਏਰੀਏ 'ਚ ਕਾਫੀ ਰੈਸਕਿਊ ਕੀਤੇ ਭਾਜੀ, ਕਪੂਰਥਲੇ ਏਰੀਏ 'ਚ ਕਾਫੀ ਰੈਸਕਿਊ ਕਰ ਲਏ।
ਤੇਰੀ। ਹਾਂ।
ਜੱਜ ਸਾਹਿਬ ਨੇ ਸੁਲਤਾਨਪੁਰ ਦੇ ਜੱਜ ਸਾਹਿਬ ਦੇ ਅਰਬਨ ਸਟੇਟ ਅਨੁਜ ਹੈ, ਹੋਰ ਕਾਫੀ ਘਰਾਂ ਤੋਂ ਲੈ ਕੇ ਆਏ।
ਹਾਂ।
ਦੰਦ ਵੀ ਇਹਦੇ ਨਾ ਜਿੱਦਾਂ ਆਰੀ ਨਹੀਂ ਹੁੰਦੀ, ਸੇਮ ਟੂ ਸੇਮ ਆ।
ਹੂੰ।
ਚੱਕਣਾ ਵੇਖੀ ਪਾ ਕੇ ਤੁਸੀਂ ਪੈ ਵਿੱਚ।
ਨਹੀਂ ਆਣਾ ਭਾਜੀ, ਇਹਨੇ ਕਰਨਾ ਨਹੀਂ ਮੇਰੇ ਖਿਆਲ ਨਾਲ।
ਨਹੀਂ, ਇੱਕ ਲਾਈਨ ਟਰਾਈ ਕਰਦੇ ਵੜ ਜਾਂਦਾ ਹੁੰਦਾ ਯਾਰ।
ਨਹੀਂ, ਵੜ ਜਾਊ ਮੇਰੇ ਹਿਸਾਬ ਨਾਲ।
ਨਿਕਲਣਾ ਨਹੀਂ ਬਾਅਦ ਚੋਂ ਇਹਦੇ।
ਉਹ ਕੱਢ ਤਾਂ ਹੁੰਦਾ ਨਾ, ਵੇਖੋ ਸਾਰੇ ਹੋ
ਤੇਲ ਦੀ ਸਮੈਲ ਵੀ ਆ ਰਹੀ ਹੈ ਨਾ।
ਆਸ਼ੂ, ਉੱਥੇ ਨਾ ਪਿਆ ਵਾ ਅੰਦਰ
ਉਹ 'ਚ ਹੀ ਪੈ ਗਿਆ।
ਜਿਹੜਾ ਟੇਬਲ, ਪ੍ਰੈਸ ਵਾਲੀ ਟੇਬਲ ਤੇ ਉੱਥੇ ਡੱਬਾ ਪਿਆ ਹੋਇਆ, ਉਹ ਖਾਲੀ ਕਰਕੇ ਲਿਆ। ਠੀਕ ਆ, ਹਾਂ।
ਆਹ ਕੱਟਿਓ ਭਾਈ ਆ ਜਿਹੜਾ।
ਆਹ ਕੱਟ ਦੇ ਜੇ, ਖਾਈ ਦੇ ਬਾਬਾ,
ਇਹ ਕੱਟ ਦੇ।
ਆਹ ਖਿੱਚੋ।
ਖਾਈ ਦੇ ਬਾਬਾ, ਖਾਈ ਦੇ।
YouTube channel ਆ ਮੇਰਾ ਸਿੰਘ ਵਰਸਿਸ ਸਨੇਕ ਤੇ ਇੰਸਟਾ ਤੇ ਵੀ ਇਹੀ ਆ।
ਠੀਕ ਆ ਭਾਜੀ।
ਇਹ ਜ਼ਿਆਦਾ ਜ਼ਹਿਰੀਲਾ,
ਸ਼ਾਇਦ ਤੁਸੀਂ ਹੈ
ਆ ਫੜੀ
ਜ਼ਹਿਰੀਲਾ ਜ਼ਿਆਦਾ ਹੁੰਦਾ ਇਹ?
ਭਾਜੀ, ਬਿਲਕੁਲ
ਚਿੰਨੂ।
ਜ਼ਹਿਰੀਲਾ ਹੈ ਨੀ ਗਾ।
ਜ਼ਹਿਰੀਲਾ ਨਹੀਂ। ਮੈਂ ਤਾਂ ਜਿੰਨੀ ਵਾਰੀ ਬੋਲਿਆ ਉਨੀ ਵਾਰੀ ਬੋਲਿਆ ਵੀ ਇਹਦੇ 'ਚ ਵੈਨਮ ਹੀ ਨਹੀਂ ਹੈਗਾ,
ਦਾਣੇ ਕਰ ਦੇਣਾ। ਕਰ ਦੇਣਾ ਕਿਤੇ
ਹਾਂ,
ਜ਼ਹਿਰ ਹੀ ਨਹੀਂ ਹੁੰਦਾ।
ਕਰ ਦੇਣਾ ਜੇ।
ਜ਼ਹਿਰ ਨਹੀਂ ਹੈਗਾ, ਡੱਡੂ ਖਾਣਾ।
ਇਹਨੂੰ ਕਿਸਾਨ ਮਿੱਤਰ ਕਹਿੰਦੇ ਨੇ, ਇਹਨੂੰ ਆਪਣੇ ਉਹਨਾਂ ਦਾ ਦੋਸਤ ਕਹਿੰਦੇ ਨੇ ਜਿਹੜੇ ਖੇਤਾਂ 'ਚ ਤੁਰੇ ਫਿਰਦੇ ਨੇ।
ਹਾਂ, ਡੱਡੂ ਖਾਣਾ ਕਹਿ ਦਿੰਦੇ ਇਹਨੂੰ।
ਡੱਡੂ ਖਾਣਾ ਵੀ ਕਹਿ ਦਿੰਦੇ ਨੇ। ਇਹ ਡੱਡੂ ਖਾਣਾ ਜ਼ਰੂਰੀ ਨਹੀਂ ਕਿ ਤੁਸੀਂ ਜਿਹੜਾ ਨਾਰਮਲ ਇਨਸਾਨ ਆ, ਇਹਨੂੰ ਬਾਈ ਚਾਂਸ ਤੁਸੀਂ ਆ, ਤੁਹਾਨੂੰ ਨਹੀਂ ਪਤਾ।
ਹੂੰ। ਹਾਂ।
ਇਹਦੀ ਸਮੈਲ ਤਾਂ ਨਹੀਂ ਆ ਰਹੀ ਥਿਨਰ ਦੀ?
ਨਹੀਂ ਆਈ ਤਾਂ ਨਹੀਂ।
ਧੋਤੀ ਆ।
ਸਰ ਹਾਂਜੀ। ਨਹੀਂ ਆਈ।
ਚਲੋ ਇਹਦੇ 'ਚ ਸ਼ੇਕ ਆਪਾਂ ਕਰ ਲਾਂਗੇ। ਚਾਚੂ ਇੱਥੇ ਇੱਟ ਲਾ ਪੁੱਤ, ਕੋਈ ਚੀਜ਼ ਲਾ।
ਉਧਰ ਉਹ ਪਈਆਂ ਪਿੱਛੇ ਇੱਟਾਂ।
ਤੇ ਬਾਈ ਚਾਂਸ ਇਹ ਕਿਸੇ ਨੂੰ ਉਦਾਂ ਨਾਰਮਲ ਵੇ ਦੇ ਨਾਲ ਬਾਈਟ ਕਰ ਲਵੇ, ਤੁਹਾਨੂੰ ਇਸ ਚੀਜ਼ ਦਾ ਨਾ ਪਤਾ ਹੋਵੇ ਵੀ ਬਾਈਟ ਕਿਹਦੀ ਹੋਈ ਕਿਹਦੀ ਨਹੀਂ। ਤੁਸੀਂ ਤਾਂ ਸੱਪ ਜਾਂਦਾ ਦੇਖਣਾ। 50% ਪੋਇਜ਼ਨ ਆਪਣੇ ਦਿਮਾਗ ਨਾਲ ਆਪਾਂ ਕ੍ਰੀਏਟ ਕਰਦੇ ਹਾਂ ਦਿਮਾਗ 'ਤੇ।
ਰਾਈਟ।
ਠੀਕ ਹੈ ਜੀ, ਜ਼ਿਆਦਾਤਰ ਇਹ ਵੱਢਣ ਵਾਲੇ ਹੁੰਦੇ ਨਹੀਂ। ਵੀਡੀਓ ਪੂਰੀ ਬਣਦੀ ਪਈ ਆ? ਚਲੋ ਠੀਕ।
ਭਾਜੀ ਹੈ ਹੈਵੀ ਆ ਹਨਾ।
ਕੱਟ ਤਾਂ ਮੈਂ ਆਪੇ ਲਾ ਜਾਣਾ ਚਾਹੀਦਾ। ਹੁਣ ਤੁਸੀਂ ਕਿੰਨੀ ਦੇਰ ਹੋ ਗਈ, ਤੁਸੀਂ ਉਹ ਵੀ ਨਹੀਂ ਲੈ ਕੇ ਆਏ ਨਾ।
ਉਹ ਕੈਪ ਇਹਦੀ ਉੱਥੇ ਪਈ ਹੋਈ ਆ।
ਮੈਂ ਕਿੰਨੀ ਦੇਰ ਦਾ ਤਾਂ ਕਹਿ ਰਿਹਾ ਤੁਹਾਨੂੰ, ਉਹ ਲੈ ਆਓ।
ਕੀ ਚੀਜ਼? ਉਹ ਗਏ, ਉਹ ਮੁੰਡਾ ਗਿਆ ਹੋਇਆ ਮਾੜਾ ਜਿਹਾ, ਘਰ ਇੱਥੇ ਨਹੀਂ ਨਾ, ਨਾਲ ਉੱਧਰ ਜਾਣਾ ਪੈਂਦਾ।
ਤੁਹਾਨੂੰ 5 ਲੀਟਰ ਦੀ।
ਕੀ ਹੋ ਗਿਆ ਜੀ?
ਨਹੀਂ ਨਹੀਂ, ਕੱਢਾਂਗੇ ਤੇ ਗੋਲੀ ਤਰ੍ਹਾਂ ਨਿਕਲੇਗਾ, ਆਪਾਂ ਕਟਰ ਲਾ ਦਾਂਗੇ ਨਾ ਵਿੱਚ।
ਹਾਂ।
ਇਹਦੇ 'ਚ ਨਾ ਸ਼ੇਕ ਕਰ ਦਿਓ, ਮਲਟੀ ਸ਼ੇਕ ਕਰ ਦਿਓ। ਲੈ ਜਾਓ, ਹੁਣ ਤਾਂ ਮੇਰੇ ਹੱਥ 'ਚ ਆ, ਡਰੋ ਨਾ। ਕਰ ਨਹੀਂ, ਕੋਈ ਚੀਜ਼ ਗਰਮ ਕਰੋ ਮਿੰਟ ਤੋਂ ਪਹਿਲਾਂ ਤੇ ਸ਼ੇਕ ਕਰੋ ਇਹਦੇ 'ਚ।
ਹਾਂ, ਉੱਥੇ ਅੰਦਰ ਲੈ ਜਾ ਉੱਥੇ।
ਕਰ
ਭਾਜੀ
ਉੱਥੇ ਗਰਮ ਕਰਕੇ ਤੇ ਸ਼ੇਕ ਕਰ
ਸ਼ੇਕ
ਫੁੱਲ ਵੀਡੀਓ ਬਣੂਗਾ।
ਦਿੰਦੇ
ਕਰਨੇ ਆ ਤਿੱਖੀ ਚੀਜ਼ ਨਾਲ।
ਸੂਏ ਨਾਲ ਕਰ ਦੋ।
ਚੜੇਗੀ ਸਮੈਲ, ਤਾਂ ਹੀ ਤਾਂ ਮੈਂ ਕਹਿ ਰਿਹਾ ਛੇਤੀ ਤੋਂ ਪਹਿਲਾਂ।
ਉਹ ਉਹਦੇ 'ਚ ਸ਼ੇਕ ਹੋ ਜਾਣਗੇ ਨਾ, ਉਹਦੇ 'ਚ ਵੀ ਸ਼ੇਕ ਕਰ ਲਓ ਬਾਈ।
ਹਾਂਜੀ।
ਇਹਦੇ 'ਚ ਵੀ ਸ਼ੇਕ ਕਰ ਲੈਣਾ।
ਹਾਂ, ਇਹਦੇ 'ਚ ਵੀ ਕਰਾਂਗੇ, ਲਿਆਉਂਗੇ ਤਾਂ ਹੀ ਹੈ।
ਹਾਂ।
ਨੀਚੇ ਆ ਗਿਆ।
ਕੋਈ ਨਹੀਂ, ਕੋਈ ਨਹੀਂ, ਉਹ ਕੈਪ ਉਦੋਂ ਜਦੋਂ ਲਾਣੀ ਹੈ ਨਾ ਇੱਕਦਮ।
ਚੱਲ ਗਿਆ, ਚੱਲ ਗਿਆ।
ਹਾਂ।
ਸਰ, ਇੱਕ ਆਪਾਂ ਨਾ ਕਲਿੱਪ, ਤੁਸੀਂ ਪੂਰਾ ਵਲੌਗ ਪਾਣਾ?
ਹਾਂਜੀ।
ਪੂਰਾ ਹੀ ਪਾਣਾ। ਫਿਰ ਇਹਦੇ ਵਿੱਚ ਚੱਲਦੇ ਚ ਨਾ ਇੱਕ ਚੀਜ਼ ਦੱਸਣ ਲੱਗਾ, ਸੋ ਪਲੀਜ਼ ਨੇੜੇ ਆ ਜਾਓ ਤੁਸੀਂ।
ਆਹ ਲਾਈਟ ਕਰੀਏ।
ਉਹ ਫੱਟੀ ਦੇ ਦੋਗੇ ਮੈਨੂੰ ਪਲੀਜ਼, ਉਹ ਵਾਲੀ ਬੈਠਣ ਲਈ, ਕਿਉਂਕਿ ਜ਼ਿਆਦਾ ਦੇਰ ਨਹੀਂ ਬੈਠਾ ਜਾਣਾ, ਮੇਰੇ ਕਮਰ 'ਚ ਦਰਦ ਹੈ।
ਹਾਂ।
ਵਧੀਆ, ਇਹ ਜ਼ਰੂਰ ਪਾਇਓ, ਇਹ ਚਾਹੇ ਹਾਈਲਾਈਟ ਕਰਕੇ ਪਾ ਦਿਓ।
ਜੀ। ਜੀ ਜੀ ਜੀ।
ਮੇਰਾ ਵੀਰ, ਤੁਸੀਂ ਇਹਦੇ ਵਿੱਚ ਇੱਕ ਵਾਰੀ ਕਲੋਜ਼ ਅਪ ਦਿਓ। ਆਪਣੇ ਸਾਰਿਆਂ ਦੇ ਦਿਮਾਗ 'ਚ, ਜਿਹੜਾ ਬੰਦਾ ਕੁਐਸਚਨ ਦਾ ਆਨਸਰ ਦੇਗਾ ਉਹਦੇ ਵੱਲ ਕੈਮਰਾ ਕਰ ਦਿਓ। ਆਪਣੇ ਸਾਰਿਆਂ ਦੇ ਦਿਮਾਗ ਦੇ ਵਿੱਚ ਇੱਕ ਕੁਐਸਚਨ ਝੁਲਦਾ, ਜੇ ਇਹ ਬਾਈਟ ਕਰ ਲੈਣ ਤੇ ਆਪਾਂ ਨੂੰ ਕੀ ਕਰਨਾ ਚਾਹੀਦਾ? ਤੁਸੀਂ ਕੋਈ ਵੀ ਕਹਿ ਸਕਦਾ। ਹੋ ਗਿਆ ਕੰਮ ਭਾਜੀ ਹੁਣ ਤਾਂ। ਤੁਸੀਂ ਬਸ ਸ਼ੇਕ ਕਰਵਾ ਦਿਓ ਉਹਦੇ ਢੱਕਣ 'ਚ। ਕੀ ਕਰਨਾ ਚਾਹੀਦਾ ਜੀ ਜੇ ਕੋਈ ਦੰਦੀ ਵੱਢਦੇ?
ਇਹਦੇ 'ਚ ਨਹੀਂ ਉਹ ਦਿੱਤਾ ਜਾਂਦਾ।
ਤੁਹਾਨੂੰ ਨਹੀਂ ਪਤਾ ਇਹ ਦੰਦੀ ਇਹਦੇ ਦੰਦੀ ਵੱਢਣਾ ਜ਼ਹਿਰ ਚੜਦਾ ਜਾਂ ਨਹੀਂ ਚੜਦਾ, ਜ਼ਹਿਰ ਵਾਲਾ ਹੈ। ਤੁਸੀਂ ਦੱਸੋ ਕੀ ਕਰਨਾ ਚਾਹੀਦਾ ਇਸ ਤੋਂ ਬਾਅਦ?
ਉਹਨਾਂ ਏਰੀਆ ਬੰਨ ਦਿੰਦੇ ਆ।
ਜੀ।
ਮਤਲਬ ਕਿ ਜਿੱਦਾਂ ਹੱਥ ਤੇ ਲੱਗਾ ਹੈ ਤੇ ਜਿੱਦਾਂ ਉਹ ਤੋਂ ਪਿੱਛੋਂ ਬੰਨ ਦਿੰਦੇ ਆ ਉਹਨੂੰ।
ਓਕੇ, ਉਸ ਤੋਂ ਬਾਅਦ?
ਆਫਟਰ that we hospital ਲੈ ਜਾਓ।
ਹਸਪੀਟਲ ਲੈ ਜਾਓ। ਸਭ ਤੋਂ ਵਧੀਆ ਗੱਲ ਹੈ ਭਾਜੀ, ਵੈਰੀ ਗੁੱਡ।
ਟੱਕ ਲਾਉਣਾ ਚਾਹੀਦਾ।
ਸਭ ਤੋਂ ਪਹਿਲੀ ਗੱਲ ਹੈ ਜੀ, ਇਹਦਾ ਮੈਡੀਸਨ ਹੀ ਇਹਦਾ ਇਲਾਜ ਆ। ਜੇ ਬਾਈ ਚਾਂਸ ਤੁਹਾਨੂੰ ਬਾਈਟ ਕਰਦਾ ਤੇ ਇਹਦਾ ਬਾਈ ਚਾਂਸ ਅਗਰ ਤੁਸੀਂ ਕਿਤੇ ਜਾਂਦੇ ਹੋ ਵੀ ਮੈਂ ਕਹਿੰਦਾ ਵੀ ਤੁਹਾਡੇ ਲੜ ਗਿਆ ਜਾਂ ਮੇਰੇ ਲੜ ਗਿਆ ਕਿਸੇ ਦੇ, ਮੈਂ ਇੱਥੇ ਕਿਤੇ ਮੈਂ ਸੁਣਿਆ ਦੋ ਤਿੰਨ ਜਗ੍ਹਾ ਤੇ ਦਮ ਹੁੰਦੇ, ਨਾਂ ਨਹੀਂ ਲੈਣਾ ਉਸ ਜਗ੍ਹਾ ਦਾ ਆਪਾਂ ਕਿਉਂਕਿ ਹਾਈਲਾਈਟ ਹੋ ਜਾਂਦੀ ਚੀਜ਼।
ਹੋ ਗਿਆ
ਉਹ ਕਹਿਣ ਵੀ ਮੈਂ ਇਸ ਜਗ੍ਹਾ ਤੇ ਵੀ ਆਪਾਂ ਦਮ ਕਰਾਉਣਾ। ਫੇਸ ਕਿੱਥੇ ਦੇਖਿਓ ਮਾੜਾ ਜਿਹਾ।
ਉੱਪਰ ਲੈ ਗਿਆ, ਉੱਪਰ ਮੇਰੇ ਖਿਆਲ।
ਪੂੰਛ ਲੈ ਗਿਆ। ਤੁਸੀਂ ਕਹਿੰਦੇ ਹੋ ਵੀ ਮੈਂ ਦਮ ਕਰਾ ਦਾਂ, ਇੱਕ ਹੁਣ ਲਿਆਓ ਸ਼ੇਕ ਗਰਮ ਕਰਕੇ ਫਟਾਫਟ ਇਹਦੇ ਚ ਸ਼ੇਕ ਕਰੀਏ।
ਹੈਗਾ ਹੈਗਾ, ਆ ਲੈ ਇੱਥੇ ਆਈ।
ਆ ਪਾਣੀ ਹੈ? ਹਾਂਜੀ ਹਾਂਜੀ। ਹੈਂ?
ਨਹੀਂ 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 ਨਹੀਂ।
ਨਹੀਂ, ਸਪੀਟ ਸਪੀਟ। ਤੇ ਤੁਸੀਂ ਕੀ ਕਹਿੰਦੇ ਹੋ ਬਾਅਦ ਚ ਭਾਜੀ?
ਹਾਂਜੀ। ਭਾਜੀ, ਮੈਨੂੰ ਜੋ ਲੱਗਦਾ ਕਿ ਓਨੀਅਨ ਦਾ ਜੂਸ ਉਹ ਦਿੱਤਾ ਜਾਵੇ।
ਬਾਅਦ ਚ ਕੀ ਕਹਿੰਦੇ? ਜੇ ਆਪਾਂ ਘਰੇ ਇਲਾਜ ਕਰਨੇ ਸ਼ੁਰੂ ਕਰ ਦਿੱਤੇ ਫਿਰ ਤਾਂ ਆਪਾਂ ਖੁਦ ਹੀ ਵੈਦ ਸੰਤ ਮਹਾਤਮਾ ਬਣ।
ਨਹੀਂ, ਬਾਕੀ ਇੰਨੇ ਇਸ ਬਾਰੇ ਜ਼ਿਆਦਾ ਨੌਲੇਜ ਨਹੀਂ ਹੈ।
ਨਹੀਂ, ਜੇ ਦੂਰ ਹੈ, ਜੇ ਜ਼ਿਆਦਾ ਦੂਰ ਹੈ, ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ।
ਹਾਂ, ਜਾਂ ਤਾਂ ਉਹਦੇ ਜਿੱਥੇ ਇਹਨੇ ਬਾਈਟ ਕੀਤੀ ਹੁੰਦੀ ਆ ਤੇ ਉੱਥੇ ਕੱਟ ਲਾ ਦਿਓ।
ਛੱਡਣ ਤੇ ਨਹੀਂ ਇਹਨੂੰ ਮਰਨਾ ਜ਼ਿਆਦਾ ਤਾਂ ਕਰਕੇ।
ਉੱਥੇ ਕੱਟ ਲਾਉਣ ਤੋਂ ਬਾਅਦ ਨਾ, ਉੱਥੇ ਕੱਟ ਲਾਉਣ ਤੋਂ ਬਾਅਦ ਉੱਥੇ ਬੰਨਣਾ ਜ਼ਰੂਰੀ, ਪਰ ਬੰਨਣਾ ਕਿੱਥੋਂ ਆ? ਤੁਸੀਂ ਬੰਨਣ ਵਾਲੀ ਗੱਲ ਕੀਤੀ, ਕਿੱਥੋਂ ਬੰਨਣਾ ਭਲਾ?
ਮਤਲਬ ਜਿੱਥੇ ਬਾਈਟ ਕੀਤੀ ਉਸ ਤੋਂ ਪਿੱਛੋਂ, ਕਾਫੀ ਪਿੱਛੋਂ ਉੱਥੋਂ ਬੰਨ ਦਿਓ।
ਚਲੋ ਇੱਕ ਗੱਲ ਕਲੀਅਰ ਕਰਦੇ ਆਪਾਂ। ਸਪੋਜ਼ ਕਰੋ ਮੇਰੇ ਗੁੱਟ ਤੇ ਵੜ ਲਿਆ ਉਹਨੇ, ਕਿੱਥੇ? ਆਹ ਉਂਗਲ ਤੇ ਵੜ ਲਿਆ, ਕਿੱਥੇ ਕਰਾਂਗੇ?
ਆਪਣਾ ਇਹ ਇੱਥੋਂ ਬੰਨ ਦਿਓ, ਪਿੱਛੋਂ ਹੀ, ਜਿੱਥੋਂ
ਹੱਥ ਸਾਰਾ ਗੁੱਟ ਗੁੱਟ ਪੂਰਾ।
ਜਿੱਥੋਂ ਆਪਣਾ ਜੁਆਇੰਟ ਹਿਲਦਾ, ਜਿੱਥੋਂ ਆਪਣਾ ਜੁਆਇੰਟ ਹਿਲਦਾ ਨਾ ਭਾਜੀ, ਗਰਮ ਹੈ।
ਨਾੜੀ। ਹਾਂਜੀ।
ਇਹ ਕੀ ਹੈ?
ਗਰਮ ਨਹੀਂ?
ਨਹੀਂ ਗਰਮ।
ਕੈਂਡਲ ਹੈ ਨਹੀਂ, ਕੈਂਡਲ ਲਿਆ ਕੇ ਦੋ ਲਾ ਕੇ ਉੱਤੇ ਗਰਮ ਕਰ ਲੈਂਦੇ।
ਚੰਗੀ ਤਰ੍ਹਾਂ ਉਹ ਹੀਟ ਕਰਕੇ ਲਿਆਣੀ ਸੀ ਨਾ ਯਾਰ।
ਰੈੱਡ ਗੀਤਾ ਨੂੰ ਜਦੋਂ ਰੈੱਡ ਹੋ ਗਿਆ ਫੇਰ ਲੈ ਕੇ ਆਇਓ।
ਬਸ ਇਹ ਹੈ ਵੀ ਦੇਖ ਲਓ ਜਾਗਦਾ।
ਇਹ 'ਚ ਪਾਣੀ ਚਲਾ ਗਿਆ, ਕੋਈ ਚੱਕਰ ਤਾਂ ਨਹੀਂ?
ਉਹ ਭਾਜੀ, ਪਾਣੀ ਤੇ ਕਿੱਥੇ?
ਇਹਦੇ 'ਚ, ਬੋਟਲ ਦੇ ਅੰਦਰ।
ਭਾਜੀ, ਮੈਂ ਪਾਣੀ ਤਾਂ ਜਾਣ ਕੇ ਪਾਇਆ ਕਿਉਂਕਿ ਉਹ ਜਿਹੜੀ ਤੁਹਾਡੀ ਥਿਨਰ ਦੀ ਸਮੈਲ ਹੋਣਾ ਆਵੇ। ਆਪਾਂ ਜੁਆਇੰਟ ਬੰਨ੍ਹਤਾ ਇਸ ਜਗ੍ਹਾ ਤੇ, ਪਰ ਓਨਾ ਕੁ ਬੰਨ੍ਹਣਾ ਜਿੰਨਾ ਕੁ ਆਪਾਂ ਘਰ ਤੋਂ ਹਸਪੀਟਲ ਜਾਂਦੇ ਜਾਂਦੇ ਆਪਣਾ ਜ਼ਖਮ ਨਾ ਖਰਾਬ ਹੋਏ। ਸਭ ਤੋਂ ਵੱਡੀ ਗੱਲ ਹੈ, ਜੇ ਅਗਰ ਤੁਸੀਂ ਜੁਆਇੰਟ ਨਹੀਂ ਬੰਨ੍ਹਿਆ, ਇੱਥੋਂ ਬੰਨ੍ਹਿਆ, ਤੁਹਾਡਾ ਬਲੱਡ ਰੋਕਣ ਦਾ ਲੋੜ ਹੀ ਨਹੀਂ, ਆਪੇ ਚਲੇ ਜਾਣਾ। ਉਹ ਤੁਹਾਨੂੰ ਰੋਕਣ ਦੀ ਲੋੜ ਨਹੀਂ ਹੈ, ਨਿਕਲ ਜਾਣਾ। ਬਲੱਡ ਜੁਆਇੰਟ ਤੋਂ ਬੰਨ੍ਹਿਆ ਜਾ ਸਕਦਾ, ਜੁਆਇੰਟ ਤੋਂ ਹੀ ਰੋਕਿਆ ਜਾ ਸਕਦਾ। ਦੂਸਰੀ ਗੱਲ ਆ, ਪੱਛ ਲਾਉਣ ਦਾ ਵੀ ਤਰੀਕਾ ਹੁੰਦਾ। ਤੁਸੀਂ ਸਪੋਜ਼ ਕਰੋ ਇੱਥੋਂ ਲੜ ਗਿਆ, ਤੁਸੀਂ ਇੱਥੇ ਕੋਈ ਚੀਜ਼ ਮਾਰ ਦਿੱਤੀ, ਤੁਹਾਡੀ ਗਲਤ ਵੇਨ ਕੱਟੀ ਗਈ। ਤੁਸੀਂ ਸੱਪ ਲੜਨ ਤੋਂ ਬਾਅਦ ਚ ਮਰਨਾ, ਪਹਿਲਾਂ ਵੇਨ ਤੋਂ ਮਰ ਜਾਣਾ।
ਰਾਈਟ।
ਠੀਕ ਹੈ ਜੀ। ਸਭ ਤੋਂ ਪਹਿਲਾਂ ਕੀ ਉਹਨੂੰ ਇੰਗਲਿਸ਼ 'ਚ ਕਹਿੰਦੇ ਆ, ਇਹਨੂੰ ਹੌਸਲੇ ਨੂੰ ਕੀ ਕਹਿੰਦੇ ਆ?
Confidence, confidence.
ਏਦਾਂ।
ਕੌਨਫੀਡੈਂਸ।
ਹਾਂ, ਲੜ ਗਿਆ, ਖਤਮ, ਜ਼ਿੰਦਗੀ ਖਤਮ ਹੈ ਜਾਂ ਸਹੀ ਹੈ, ਇੱਕ ਪਾਸੇ ਹੋਣਾ। ਆਪਾਂ ਕੌਨਫੀਡੈਂਸ ਲੈ ਕੇ ਆਣਾ, ਯਾਰ ਠੀਕ ਹੈ, ਲੜ ਗਿਆ ਭਾਈ, ਇਲਾਜ ਕਰਾਉਣਾ ਇਹਦਾ, ਫਟਾਫਟ ਸਰਕਾਰੀ ਹਸਪੀਟਲ ਜਾਓ। ਮਿਲਣਾ ਵੀ ਉਸ ਬੰਦੇ ਨੂੰ ਜਿਹੜੇ ਬੰਦੇ ਨੂੰ ਪਤਾ ਲੱਗੇ, ਹਾਂ, ਨੌਲੇਜ ਹੈ। ਇਹ ਨਹੀਂ ਕਿ ਜਾ ਕੇ ਨਰਸ ਨੂੰ ਕਹਿਤਾ ਜੀ ਆਹ ਫੜਿਓ ਮਾੜਾ ਜਿਹਾ ਟੀਕਾ ਲਾਇਓ। ਕੀ ਕਰਨਾ
ਹਾਂ, ਉਹ ਸੇਵ ਕਰਨ ਨੂੰ
ਹੁਣ? ਇਹ ਤੇ ਮੈਂ ਪਾ ਦਿੱਤਾ। ਹੁਣ ਤਾਂ ਖੇਲ ਖਤਮ ਹੋ ਗਿਆ ਜੀ, ਆਟਾ ਊਟਾ ਲਿਆਓ ਹੁਣ ਤਾਂ। ਤੇ ਆਪਾਂ ਜਾ ਕੇ ਸਪੈਸ਼ਲ ਡਾਕਟਰ ਨੂੰ ਮਿਲਣਾ, ਕਿਉਂਕਿ ਤਿੰਨ ਵਾਰੀ ਮੇਰੇ ਬਾਈਟ ਹੋਈ, ਤਿੰਨੋਂ ਵਾਰੀ ਮੈਨੂੰ ਬੜੇ ਅੱਛੇ ਤਰੀਕੇ ਨਾਲ ਜੀ ਤੁਹਾਡੇ ਸਰਕਾਰੀ ਹਸਪੀਟਲ ਕਪੂਰਥਲਾ ਤੇ ਭੁਲੱਥ ਤੇ ਸੁਲਤਾਨਪੁਰ ਲੋਧੀ ਨੇ ਬੜਾ ਅੱਛਾ ਟ੍ਰੀਟਮੈਂਟ ਦਿੱਤਾ, ਫਸਟ ਏਡ ਦਿੱਤੀਆਂ ਨੇ ਮੈਨੂੰ, ਐਂਟੀਵੈਨਮ ਸਾਰੇ ਪ੍ਰੋਪਰਲੀ ਲੱਗੇ ਹੋਏ ਮੇਰੇ।
ਤੁਹਾਨੂੰ ਵੀ ਕੱਟਿਆ ਸੀ?
ਤਿੰਨ ਵਾਰੀ ਲੜ ਗਿਆ ਜੀ ਮੇਰੇ। ਠੀਕ ਹੈ ਜੀ। ਦੂਜੀ ਗੱਲ, ਜੇ ਅਗਰ ਕਿਸੇ ਨੇ ਵੀ ਦਮ ਦੇ ਚੱਕਰ 'ਚ ਜਾਣਾ, ਇਹਦਾ ਇਲਾਜ ਕਿਤੇ ਨਹੀਂ ਹੈ ਇਹਦਾ। ਹਾਂ, ਇਹਦਾ ਇਲਾਜ ਦਮ ਵਾਲੇ ਕੋਲ ਹੈਗਾ, ਕਿਉਂਕਿ ਇਹਦੇ 'ਚ ਜ਼ਹਿਰ ਨਹੀਂ ਹੈਗਾ। ਇਹਦਾ ਕੁਐਸਚਨ ਆਨਸਰ ਤੁਸੀਂ ਆਪ ਹੀ ਦੇਣਾ, ਕਿਉਂਕਿ ਇਹਦਾ ਇਲਾਜ ਮਿਲ ਜਾਏਗਾ, ਮੈਂ ਵੀ ਕਰ ਦਾਂਗਾ। ਅਗਰ ਤਾਂ ਤੁਸੀਂ ਭੇਸ ਭੂਸ਼ਾ ਦੇਖੋਗੇ, ਪਰ ਨਹੀਂ ਹੋਣਾ ਮੇਰੇ ਤੋਂ। ਸ਼ਾਇਦ ਤੁਸੀਂ ਆਂਦਿਆਂ ਨੂੰ ਵੀ ਦੇਖਿਆ ਹੋਵੇਗਾ ਸ਼ਾਇਦ ਵੀ ਇਹ ਵੀ ਨਹੀਂ ਫੜਿਆ ਜਾਊਗਾ ਕਿ ਜਾਂ ਉੱਦਾਂ ਵੀ ਕਈ ਵਾਰੀ ਹੁੰਦਾ ਨਾ ਹੈਗਾ।
ਮੈਂ ਤੇ ਲੱਗਾ ਮੈਂ ਭਾਈ ਦਾ ਦੋਸਤ ਆਇਆ।
ਸਾਰੇ ਜਾਣਦੇ।
ਮੈਂ ਤੇ ਇਹੀ ਸਮਝਿਆ ਮੈਂ ਦੋਸਤ ਆਇਆ ਨਾਲ ਜਿੰਦੇ ਨਾਲ ਤੁਸੀਂ ਆਏ ਆ।
ਐ ਉਹਦਾ ਮਿਲਣ ਆਏ ਆ।
ਮੈਂ ਮਿਲਣ ਆਏ ਵੀ ਸੱਪ ਦੇਖਣ ਆਏ ਕਦੇ।
41 ਇਅਰ ਦੀ ਏਜ ਆ ਤੇ 32 ਇਅਰਸ ਐਕਸਪੀਰੀਅੰਸ ਆ ਐਜ਼ ਏ ਸਨੇਕ ਕੈਚਰ। ਠੀਕ ਹੈ ਜੀ। ਆ ਪੱਖਾ ਹੀ ਬੰਦ ਹੀ ਕਰ ਦੋ, ਭਾਵੇਂ ਹੋਰ ਮੋਮਬੱਤੀ ਲੈ ਆਏ, ਸਿਰ ਤੇ ਹੱਥ ਰੱਖ ਕੇ ਲੈ ਕੇ ਜਾਂਦਾ, ਬੁਝਦੀ ਨਹੀਂ।
ਹਰਸ਼, ਬੰਦ ਕਰ ਦੇ।
ਤੁਸੀਂ ਉੱਥੇ ਹੀ ਗਰਮ ਕਰਕੇ ਲਿਆਓ ਕੋਈ ਚੀਜ਼, ਇਸ ਤਰ੍ਹਾਂ ਨਹੀਂ ਬਣਨਾ ਕੰਮ।
ਇਹਨੂੰ ਹੀ ਅੰਦਰ ਲੈ ਜਾਈਏ, ਛੇਕ ਹੀ ਮਾਰਨੇ ਆ।
ਚਲੋ ਚਲੋ।
ਆਹੋ, ਜੇ ਤੇ
<laughs>
ਹਾਏ ਹਾਏ, ਰਸੋਈ 'ਚ ਨਾ ਲਿਜਾਇਓ ਇਹਨੂੰ।
ਉਹ ਰਹਿਣ ਦਿਓ, ਇਹਨਾਂ ਨੇ ਵਹਿਮ ਕਰਨੇ ਆ ਭਾਜੀ। ਹਾਂ, ਰਹਿਣ ਦਿਓ ਇਹਨਾਂ ਨੂੰ, ਇੱਥੇ ਮੋਮਬੱਤੀ ਜਗਾ ਲਓ।
ਆਂਟੀ ਜੀ, ਜੇ ਇਹੀ ਆਂਟੀ ਇਹ ਰਸੋਈ 'ਚ ਨਿਕਲਿਆ ਹੁੰਦਾ ਨਾ, ਤਾਂ ਤੁਸੀਂ ਵੀ ਪੁੱਛ ਲੈਣਾ ਸੀ।
ਉਹ ਜਰਾ ਬੇਹੋਸ਼ ਹੀ ਹੋ ਗਿਆ ਲੱਗਦਾ।
ਬੇਹੋਸ਼ ਨਹੀਂ ਆ, ਤੁਸੀਂ ਹੁਣ ਕੱਢ ਕੇ ਦੇਖੋ ਇਹਨੂੰ, ਲੱਭਣਾ ਨਹੀਂ ਇਹਨੇ ਕਿਤੇ ਵੀ ਇਹਨੂੰ।
ਚੜਦੀ ਹੋਣੀ ਆ।
ਇਹ ਪਤਾ ਕਿੱਦਾਂ ਉਦੋਂ ਗੂਗਲ ਜੀ ਨਾ ਕੀਤੀ ਫੇਰ ਦਿਖਿਆ।
ਚੜਦੀ ਹੋਣੀ ਆ।
ਗੂਗਲ ਦਾ ਕੋਈ ਅਸਰ ਹੁੰਦਾ ਭਾਜੀ ਇਹਨੂੰ?
ਭਾਜੀ, ਉਹ ਸਫੋਕੇਸ਼ਨ ਜੀ ਹੁੰਦੀ ਵਿੱਚ ਇਹਦੇ।
ਹਾਂ।
ਨਹੀਂ ਹੋ ਰਿਹਾ ਯਾਰ, ਵਿਚਾਰੇ ਤੋਂ ਹਿੱਲ ਵੀ ਨਹੀਂ ਹੋ ਰਿਹਾ।
ਰੁਕੋ, ਮੈਂ ਕਰ ਦਿੰਦਾ, ਰੁਕ ਜਾਓ।
ਹਿਲਦਾ ਪਿਆ ਦੇਖੋ।
ਨਹੀਂ ਹਿਲਦਾ ਤਾਂ, ਪਰ ਮਤਲਬ ਕਿ ਜਗ੍ਹਾ ਘੱਟ ਆ ਨਾ, ਕੰਜਸਟਡ ਏਰੀਆ ਕਰ ਦਿੱਤਾ ਉਹਦਾ, ਏਡੀ ਖੁੱਲੀ ਡੁੱਲੀ ਜਗ੍ਹਾ ਤੇ ਰਹਿਣ ਵਾਲਾ।
ਹੂੰ।
ਹੋਰ ਕੁਝ ਕਿਸੇ ਨੇ ਕੁਆਰੀ ਹੈਗੀ ਕਿਸੇ ਦੀ, ਪੁੱਛ ਸਕਦਾ ਤੇ ਪੁੱਛ ਲਓ।
ਇੱਕ ਮਿੰਟ ਮੈਂ ਹਾਂਜੀ ਹਾਂਜੀ।
ਵੀ ਤੁਹਾਡੇ ਮੈਂ ਨੋਟਿਸ ਕਰਾਵਾਂਗਾ।
ਖੇਤਾਂ ਖੂਤਾਂ 'ਚ ਲੱਗ ਜਾਂਦਾ ਬੰਦਾ, ਕੰਮ ਕੁਮ ਕਰਦਾ ਲੱਗ ਜਾਂਦਾ ਉੱਥੇ।
ਕੱਖ ਕੀ ਹੁੰਦਾ?
ਝੱਗ ਜੀ ਕਹਿੰਦੇ ਆ।
ਝੱਗ ਕਹਿੰਦੇ ਆ। ਝੱਗ ਕੀ ਗਲੱਛਿਆ ਹੁੰਦਾ?
ਥੁੱਕ।
ਹਾਂ।
ਗਲੱਛਿਆ ਹੁੰਦਾ ਵੀ ਜੀ, ਜਾਂ ਗਲੱਛਿਆ ਹੋਊਗਾ ਜਾਂ ਪੋਟੀ ਕੀਤੀ ਹੋਊਗੀ, ਉਹੀ
ਆਹੋ।
ਹਾਂ।
ਆਪਣੇ ਲੱਗਦੇ, ਉਹੀ ਕੱਖ ਹੁੰਦੇ ਆ।
ਹਾਂ।
ਠੀਕ ਆ ਭਾਜੀ, ਉਹ ਸਿਰਫ ਇਮਿਊਨਿਟੀ ਸਿਸਟਮ ਤੇ ਕੰਮ ਕਰਦੇ ਆ। ਤੁਹਾਡੀ ਇਮਿਊਨਿਟੀ ਸਿਸਟਮ ਕਿੱਦਾਂ ਦੀ ਆ। ਹੁਣ ਆਪਾਂ ਨੂੰ ਕਿਸੇ ਨੂੰ ਕਰੋਨਾ ਟਾਈਮ ਹੀ ਆਇਆ ਸੀਗਾ, ਕਿਸੇ ਨੂੰ ਕਰੋਨਾ ਹੁੰਦੇ ਹੋਏ ਵੀ ਉਹਨੂੰ ਪਤਾ ਹੀ ਨਹੀਂ ਸੀ ਮੈਨੂੰ ਕਰੋਨਾ ਹੋਇਆ ਆ, ਤੇ ਕਿਸੇ ਨੂੰ ਹੋਇਆ ਹੋਇਆ ਸੀ ਉਹ ਐਡਮਿਟ ਸੀਗਾ।
ਹੂੰ, ਬਿਲਕੁਲ।
ਇਸ ਤਰ੍ਹਾਂ ਹੀ ਸੀ ਨਾ, ਆਪਣੀ ਇਮਿਊਨਿਟੀ ਹਿਸਾਬ ਨਾਲ ਆ। ਹੁਣ ਇਹਦਾ ਗਲਿੱਛਿਆ ਹੋਇਆ, ਕਈ ਵਾਰੀ ਮੇਰੇ ਇੰਨੇ ਕੁ ਕੱਪੜੇ ਖਰਾਬ ਹੁੰਦੇ ਨੇ, ਮੈਡਮ ਧੋਂਦੀ ਨਹੀਂ ਮੇਰੀ, ਕਿਉਂਕਿ ਜਦੋਂ ਫੜ ਲਈਦਾ ਨਾ, ਇਹ ਉੱਤੇ ਹੀ ਕਰ ਦਿੰਦੇ ਸਭ ਕੁਝ ਮੇਰੇ ਆਹ ਜਗ੍ਹਾ ਤੇ, ਇੱਥੇ ਇੱਥੇ ਤੱਕ ਮੈਂ ਆਪ ਕੰਨ ਦੇ ਕੋਲੋਂ ਕਈ ਵਾਰੀ ਲਾਇਆ ਹੱਥ ਨਾਲ।
ਹਾਂ।
ਵਹਿਮ ਭਰਮ ਜਿਹੜੇ ਪੁਰਾਣੇ ਪਾਏ ਹੋਏ ਨਾ, ਉਹ ਕਿਤੇ ਨਾ ਕਿਤੇ ਜਾ ਕੇ ਸੱਚੇ ਵੀ ਆ, ਕਿਤੇ ਕਿਤੇ ਝੂਠੇ ਵੀ ਆ। ਹੁਣ ਅੱਛਾ ਹੋਇਆ ਕੁਝ ਵੀ ਨਹੀਂ ਹੁੰਦਾ। ਹਲੇ ਆ ਹੁਣ ਥੋੜੇ ਦਿਨ ਪਹਿਲਾਂ ਆਹ ਲੈ ਕੇ ਆਂਦਾ ਮੈਂ, ਤੁਸੀਂ ਕੋਬਰਾ ਦੇਖਿਓ ਭਾਜੀ, ਸਪੈਕਟੀਕਲ ਕੋਬਰਾ ਹੁਣੇ ਛੱਡਿਆ, ਤੇ ਹੁਣ ਦੀ ਥੋੜੀ ਦੇਰ ਪਹਿਲਾਂ ਦੀ ਵੀਡੀਓ ਆ, ਮੈਂ ਛੱਡ ਕੇ ਆਇਆ ਹੁਣੇ। ਉਹਨੇ ਜੋ ਸੀਗਾ ਕੱਢਿਆ, ਉਹਨੇ ਸਾਰਾ ਮੇਰੇ ਹੱਥ 'ਚ ਹੀ ਕੱਢ ਦਿੱਤਾ। ਤੇ ਆਹ ਹਾਲਾਂਕਿ ਮੇਰੇ ਕੰਡਾ ਲੱਗਾ ਹੋਇਆ ਸੀਗਾ।
ਮੈਂ ਆਪ ਹੀ ਕੀਤਾ ਮੈਨੂੰ ਤਾਂ।
ਇਹ ਪ੍ਰੋਬਲਮ ਹੁੰਦੀ ਹੈ ਵੀ ਇਨਫੈਕਸ਼ਨ, ਸੱਟ ਲੱਗੀ ਹੋਵੇ ਉੱਥੇ ਦਿੱਕਤ ਜ਼ਿਆਦਾ ਕਰ ਜਾਂਦਾ, ਪਰ ਨਹੀਂ, ਕੁਝ ਵੀ ਨਹੀਂ ਹੋਇਆ।
ਆ ਜਿੱਥੇ ਸੱਟ ਲੱਗੀ ਉੱਥੇ ਕਰ, ਉੱਥੇ ਕਰਦਾ ਇਹ।
ਜੇ ਮੇਰੇ ਦਿਲ 'ਚ ਦਿਮਾਗ 'ਚ ਆ ਜਾਂਦੀ ਯਾਰ ਇਹਦਾ ਗਲੱਛਿਆ ਹੋਇਆ, ਮੇਰੇ ਤਾਂ ਲੱਗ ਗਿਆ, ਪ੍ਰੋਬਲਮ ਹੋਈ, ਫਿਰ ਸ਼ਾਇਦ ਮੈਨੂੰ ਹੋ ਜਾਣੀ। ਐਦਾਂ ਦਾ ਕੁਝ ਵੀ ਨਹੀਂ ਹੁੰਦਾ, ਵਹਿਮ ਭਰਮ ਨਾ ਕਰਿਆ ਕਰੋ। ਉਸਤਾਦ ਜੀ, ਇਹ ਵਲੋਗ ਸਾਰਾ ਪਾਣਾ। 98763 ਤੇ 44420 ਨੰਬਰ ਆ,
ਹਾਂ, ਹੁਣ ਡੱਬੇ 'ਚ ਬੰਦ ਪਿਆ ਵਾ।
ਦੁਬਾਰਾ ਬੋਲ ਦਿਓ।
9876344420, ਠੀਕ ਹੈ।
ਠੀਕ ਹੈ।
ਤੇ ਸਿੰਘ ਵਰਸਿਸ ਸਨੇਕ ਮੇਰਾ YouTube ਚੈਨਲ ਹੈ, Singh VS Snake, not a space, space ਨਹੀਂ ਪਾਉਣਾ, ਸਿੰਘ VS snake.
ਸੁੱਤਾ ਪਿਆ ਡੱਬੇ 'ਚ। ਆਹੋ। ਬਹੁਤ ਵੱਡਾ ਸੀਗਾ।
ਤੇ Facebook ਤੇ YouTube ਦੋਨੋਂ ਚੈਨਲ ਇਹਦੇ ਨਾਲ ਚੱਲਦੇ।
ਕੋਈ ਨਹੀਂ ਭਾਜੀ।
ਟਾਕ ਵਿਦ ਬਿਨੀ ਤੇ ਮੇਰੀਆਂ 3-4 ਪੋਡਕਾਸਟ ਨੇ ਭਾਜੀ, ਲੁਧਿਆਣੇ ਵਾਲੇ ਆ।
ਠੀਕ ਹੈ ਭਾਜੀ।
ਬਾਕੀ ਅਵੇਅਰਨੈਸ ਜੇ ਗਲਤ ਲੱਗੀ ਹੋਵੇ ਕੋਈ ਮੈਨੂੰ ਇਨਬਾਕਸ ਜਾਂ ਸਿੱਧਾ ਮੈਨੂੰ ਕਾਲ ਲਾ ਕੇ ਪੁੱਛ ਸਕਦਾ ਵੀ ਆਹ ਅਵੇਅਰਨੈਸ ਗਲਤ ਆ।
ਨਹੀਂ ਨਹੀਂ ਭਾਜੀ, ਤੁਸੀਂ ਇਹਦਾ ਤੁਸੀਂ ਤੁਸੀਂ ਕਰਦੇ ਹੋ, ਰੈਸਕਿਊ ਕਰਦੇ ਹੋ, ਤੁਹਾਨੂੰ ਨੌਲੇਜ ਇਸ ਦੀ ਜ਼ਿਆਦਾ ਹੈ।
ਲੁਧਿਆਣੇ ਗਏ ਆ ਭਾਜੀ, GMT international school ਆ, ਕੋਈ ਐਸਾ ਮਾੜਾ ਮੋਟਾ ਸਕੂਲ।
ਹੂੰ। ਤੁਸੀਂ
ਮੈਂ ਭਾਜੀ ਕਪੂਰਥਲਾ ਉੱਥੇ RCF ਚੋਂ ਆਇਆ।
RCF ਤੋਂ? RCF ਕਿੱਥੇ, ਕਿਹੜੀ ਕਲੋਨੀ 'ਚ
RCF ਬਾਹਰ 3
ਪਾਪ ਆ।
ਜੌਬ ਕਰਦੇ ਹੋ ਤੁਸੀਂ?
ਨੰਬਰ ਗੇਟ ਦੇ। ਨਹੀਂ, ਫਾਦਰ ਸਾਹਿਬ ਮੇਰੇ ਅਸਿਸਟੈਂਟ ਸਬ ਇੰਸਪੈਕਟਰ ਰਿਟਾਇਰ ਨੇ,
ਉਹ ਸਾਰਿਆਂ ਨੂੰ ਲੱਗਣਾ।
ਓਕੇ, RCF ਚੋਂ ਹੀ?
ਉਹਨਾਂ ਕਾਲ ਚਲਾਣਾ ਕਰਕੇ। ਹਾਂਜੀ, ਆਹ ਚੌਂਕੀ ਇੰਚਾਰਜ ਰਹੇ ਨੇ ਤੁਹਾਡੇ ਕਪੂਰਥਲੇ।
ਅੱਛਾ, ਪੰਜਾਬ ਪੁਲਿਸ।
ਹਾਂਜੀ।
ਹਾਂ ਠੀਕ। ਮੈਂ RCF job ਕਰਦਾ।
ਆਪਾਂ ਨੂੰ ਜ਼ਿਆਦਾ ਚੜਨਾ।
ਹੂੰ
ਹੂੰ।
ਫਿਰ ਤਾਂ ਜਾਣਦੇ ਹੋਣੇ ਯਾਰ ਚੰਗੀ ਤਰ੍ਹਾਂ। RCF ਚੋਂ ਕਾਫੀ ਬੜੇ ਆ।
ਮੈਂ ਮਾਰਿਆ ਨਹੀਂ।
RCF ਚੋਂ ਫੈਕਟਰੀ ਚੋਂ ਫੜ ਕੇ ਲਿਆਂਦਾ, ਦੇਖਿਆ ਬਲੈਕ ਹੈਡਡ ਰਾਇਲ ਸਨੇਕ, ਇਹਦੇ ਨਾਲ ਦਾ ਹੀ।
ਆਹੋ, ਉਧਰ ਤੇ ਬਹੁਤ ਹੈਗੇ ਨੇ।
ਆਪਣੇ
ਦਿਖਦਾ ਕਿਉਂ ਨਹੀਂ ਪਿਆ ਉਹ?
ਆਰੇ ਫੇਸ ਸੀ। ਇੱਧਰ ਆ ਜਾਓ, ਫੋਟੋ ਫੋਟੋ ਕਰਨੀ ਤੇ ਕਰ ਲਓ ਆਰਾਮ ਨਾਲ।
ਹਿਲਦਾ ਪਿਆ।
ਇਸ ਟਾਈਮ ਭਾਜੀ ਉਹਨੂੰ ਸਾਹ ਲੈਣ ਲਈ ਦਿੱਕਤ ਆ।
ਹਾਂ।
ਛੱਡਣਾ ਪੈਣਾ ਇਹ।
ਛੱਡੋ, ਛੱਡੋ, ਚਲੋ।
ਚੱਲੀਏ?
ਹਾਂ, ਹਾਂ।
ਚਲੋ।
ਆਪਾਂ ਚੱਲਦੇ ਆਂ, ਇੱਥੇ ਰਹਿਣਗੇ।
ਹਾਂ, ਕੋਈ ਨਹੀਂ, ਕੋਈ ਨਹੀਂ, ਹੋਰ।
ਨਾਲ ਦੀ ਮੇਰੀ ਇੱਥੇ ਰਹੋ।
ਹਾਂ, ਕੋਈ ਗੱਲ ਨਹੀਂ।
ਕੋਈ ਹੱਲ ਨਹੀਂ।
ਇਹਨੂੰ ਹੁਣ
ਮੂੰਹ ਉੱਪਰ ਆ ਭਾਜੀ ਇਹਦਾ।
ਫੜਾਇਓ ਮਾੜਾ ਜਿਹਾ।
ਭਾਈ, ਸੈਂਟਰ ਚੋਂ ਨਹੀਂ ਹੋਣੀ, ਥੋੜ੍ਹੀ ਜਿਹੀ ਸਾਈਡ ਤੋਂ, ਥੋੜ੍ਹੀ ਜਿਹੀ ਸਾਈਡ ਜੀ ਤੋਂ, ਹਾਂ, ਇੱਥੋਂ।
ਗਰਮ ਕਰਕੇ ਨਾ ਫੇਰ ਕਰੋ ਮੰਮੀ।
ਕੱਟ ਨਹੀਂ ਹੋਊਗਾ, ਕੱਟ ਹੈ।
ਆ ਗਿਆ, ਆ ਗਿਆ, ਆ ਗਿਆ, ਉਰਲੇ ਪਾਸੇ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਚਲੋ ਜੀ, ਟ੍ਰਾਂਸਫਰ।
ਨਾ ਉਹ ਇੱਧਰ ਜਾਵੇ ਤੇ ਨਾ ਉਹ ਇੱਧਰ, ਤੇ ਏਦਾਂ ਹੀ ਲੈ ਕੇ ਜਾਣਾ ਪਵੇ।
ਨਹੀਂ, ਤੁਰ ਪਏ, ਤੁਰ ਪਏ, ਤੁਰ ਪਏ।
ਮੈਂ ਜੀ ਕਿਹਾ, ਇਹਨੂੰ ਸਾਰੀ ਰਾਤ ਇੱਧਰ ਉੱਧਰ ਕਰਦੇ ਰਹੋ।
ਹਾਂ।
ਵਿੱਚ ਜੀ ਪਾ ਦਿਓ।
ਦੱਬੋ ਭਾਈ ਉੱਤੋਂ, ਉੱਤੋਂ ਦੱਬੋ, ਫਿਰ ਤੁਰਦਾ।
ਏਰੀਆ ਹੀ ਹੁਣ ਆਇਆ ਉਹਦਾ ਓਏ।
ਦੱਸਤਾ ਉਹਨੂੰ।
ਬਸ ਦੱਬ ਕੇ ਰੱਖਿਓ ਉੱਤੋਂ ਨਾ।
ਨਹੀਂ, ਨਹੀਂ, ਜਾਂਦਾ ਨਹੀਂ ਇਹ।
ਢੱਕਣ ਉਹਦਾ ਨੇੜੇ ਹੀ ਰੱਖ ਲਓ।
ਕੋਈ ਨਹੀਂ।
ਢੱਕਣ ਦੇ ਵਿੱਚ ਸ਼ੇਕ ਪਹਿਲਾਂ ਹੀ ਕਰ ਦਿਓ।
ਜਾ ਅੰਦਰ ਲੈ ਜਾ, ਉਹ ਛੁਰੀ ਲੈ ਜਾ ਦੂਜੀ ਫੜ ਕੇ, ਉਹ ਛੁਰੀ ਲੈ ਜਾ।
ਆ ਲਓ, ਆ ਲਓ।
ਉਹ ਫੋਰਕ ਹੈਗਾ।
ਆ ਲਓ, ਆ ਲੈ ਲਓ, ਆ। ਹਾਂ, ਸਿਫਟ ਜੌਬ ਕਰਦੇ ਤੁਸੀਂ।
ਹਾਂਜੀ, ਹਾਂਜੀ।
ਆਹ ਡੱਬਾ ਪਹਿਲੇ ਦੇਣਾ ਚਾਹੀਦਾ ਸੀ, ਸਹੀ ਸੀ।
ਉਹ ਗਏ ਸੀ ਲੈਣ, ਤੁਸੀਂ ਫਿਰ ਕਾਹਲੀ ਕਰ ਲਈ ਨਾ।
ਡੱਬਾ ਸਹੀ ਸੀ। ਇਹਨੂੰ ਪਤਾ ਕੀ, ਇਹਨੇ ਨਾ ਥੋੜ੍ਹੀ ਦੇਰ ਬਾਅਦ ਇੰਨਾ ਕੁ ਅਗਰੈਸਿਵ ਹੋ ਜਾਣਾ ਇਹਨੇ ਸਿੱਧੀ। ਇਹ ਇੱਕ ਹੋਰ ਗੱਲ ਦੱਸ ਦੇਣਾ। ਹਾਂ। ਇਹ ਅਗਰ ਬਾਈਟ ਕਰਦਾ ਤਾਂ ਸਿੱਧੀ ਕਰਦਾ ਅੱਖ ਦੀ ਪੁਤਲੀ ਤੇ ਆ।
ਅੱਛਾ।
ਇਹ ਯਾਦ ਰੱਖੀਂ ਮੇਰਾ ਭਰਾ, ਇਹ ਜਦੋਂ ਵੀ ਬਾਈਟ ਕਰੇਗਾ, ਹਮੇਸ਼ਾ ਅੱਖ ਦੀ ਪੁਤਲੀ ਤੇ ਕਰੇਗਾ।
ਹਾਂ।
ਲਾਈਟ ਇੱਧਰ ਕਰ ਓਏ।
ਕੀ ਕਰਦਾ ਇਹ?
ਆਹੋ, ਸੱਪ ਆਇਆ
ਇਹਦਾ ਹੈਬਿਟ ਹੈ ਇਹਦੇ ਦੰਦੀ ਵੱਢਣ। ਹੁਣ ਆਪਾਂ ਸਿਰ 'ਚ ਹੀ ਮਾਰਾਂਗੇ ਘਸੁੰਨ।
ਇਹਦਾ ਪਾਰਟ ਸਪੈਸ਼ਲ ਪਾਰਟ ਆ।
ਸ਼ਾਇਦ ਤੁਸੀਂ ਦੇਖਿਆ ਹੋਊਗਾ ਇੱਕ ਬੜਾ ਰੌਲਾ ਪਾਉਂਦਾ ਹੁੰਦਾ ਮੇਰਾ ਦੋਸਤ ਹੀ ਆ ਹਰਪਾਲ, ਪੱਠੇ ਦਾ ਥੱਲੇ ਆ।
ਇੱਛਾਧਾਰੀ ਦੇ ਬਾਰੇ ਵਿੱਚ ਦੱਸ ਦਿਓ, ਟੈਨਸ਼ਨ।
ਹਾਂ ਬਿਲਕੁਲ, ਮੈਂ ਤੁਹਾਨੂੰ ਇਹੀ ਕਹੀ ਹੈ ਨਾ ਵੀ ਕੋਈ ਕੁਐਰੀਜ਼ ਹੈਗੀ ਤੇ ਕੰਪਲੀਟ ਕਰੋ, ਵਲੌਗ ਚੱਲਦਾ, ਕੀ ਪਤਾ ਭਾਈ ਦਾ ਵਲੌਗ ਚੱਲੇ ਤੇ ਮੈਂ ਵੀ ਵਿੱਚ ਨਾਮ।
ਹਾਂ, ਤੁਹਾਡੇ ਕਰਕੇ ਸ਼ਾਇਦ ਸਾਡਾ ਚੱਲ ਪਏ।
ਯਾਰ ਤੁਸੀਂ ਇੱਕ ਕੰਮ ਹੀ ਕਰਾ ਦਿਓ ਮੈਨੂੰ, ਕਿਸੇ ਨਾਲ ਇੱਥੇ ਰਾਣਾ ਸਾਹਿਬ ਨਾਲ ਹੀ ਮਿਲਾ ਦਿਓ।
ਚਲੋ ਜੀ, ਹੁਣ ਇਹਨੂੰ ਰੈਸਕਿਊ ਕਰਕੇ ਆਨੇ ਆਂ।
ਬਸ ਠੀਕ ਆ।
ਇਹਨੂੰ ਮੈਂ ਲੈ ਜਾਣਾ।
ਨਹੀਂ, ਨਹੀਂ, ਜਾਣ।
ਲੈ ਜਾਣਾ ਹੁਣ?
ਲੈ ਜਾਣਾ, ਲੈ ਜਾਣਾ।
ਠੀਕ ਆ ਭਾਜੀ, ਠੀਕ।
ਹੁਣ ਇਹ ਮੇਰਾ।
ਤੇ ਕੀ ਕਰੋਗੇ ਇਹਦਾ ਤੁਸੀਂ?
ਇਹਦਾ ਭਾਜੀ ਰਿਲੀਜ਼ ਕਰਾਂਗੇ, ਰਾਤੀ ਰਿਲੀਜ਼ ਨਹੀਂ ਕਰਨਾ ਭਾਜੀ, ਮੁੱਲ ਇੱਕ ਛੱਡਣ ਜਾਓ, ਦੋ ਆਪਾਂ ਮਗਰ ਲੈ ਕੇ ਆ ਜਾਈਏ।
ਹਾਂ, ਸਹੀ, ਸਹੀ, ਸਹੀ।
ਹੁਣ ਆਪਾਂ ਜਾਵਾਂਗੇ ਸਵੇਰੇ ਇਹਨੂੰ ਛੱਡਣ।
ਓਕੇ ਭਾਜੀ।
ਰਿਲੀਜ਼ ਕਰਕੇ ਲਿਆਵਾਂਗੇ, ਬੜੀ ਵਧੀਆ ਤਰੀਕੇ ਨਾਲ ਰਿਲੀਜ਼ ਕਰਾਂਗੇ। ਫਿਲਹਾਲ ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰਾ ਵੇਟ ਕੀਤਾ। ਤੇ ਇੱਕ ਗੱਲ ਹੋਰ ਕਹਿਣੀ ਹੈ ਜੀ, ਇੱਕ ਮਾੜੀ ਜਿਹੀ ਨਾ, ਇੱਕ ਵੀਡੀਓ ਕਲਿੱਪ ਕਰ ਲਈ ਤਿਆਰ। ਇੱਧਰ ਆਓ ਮੇਰਾ ਵੀਰ, ਜਿਹਨੇ ਮੈਨੂੰ ਫੋਨ ਕੀਤਾ ਸੀ, ਤੁਸੀਂ ਆ ਜਾਓ।
ਇੱਥੇ ਆਇਓ।
ਇੱਥੇ ਆਓ ਮਾੜਾ ਜਿਹਾ। ਭਾਈ ਹੋਰਾਂ ਘਰੇ ਜਿਹੜਾ ਆਹ ਵਾਲਾ ਰੈਟ ਸਨੇਕ ਆਇਆ, ਭਾਜੀ ਤੁਸੀਂ ਮੈਨੂੰ ਕਾਲ ਲਾਈ ਸੀਗੀ?
ਹਾਂਜੀ।
ਭਾਜੀ ਮੈਂ ਤੁਹਾਨੂੰ ਕੀ ਕਿਹਾ ਸੀਗਾ ਵੀ ਮੈਂ ਆ ਜਾਊਂਗਾ, ਪਰ ਮੈਂ ਵੀ ਤੁਸੀਂ ਇਦਾਂ ਕਰਿਓ, ਮੈਨੂੰ ਲੋਕੇਸ਼ਨ ਪਾ ਦਿਓ। ਲੋਕੇਸ਼ਨ ਪਾਈ ਤੁਸੀਂ?
ਹਾਂਜੀ ਭਾਈ।
ਤੇ ਤੁਸੀਂ ਪੈਟਰੋਲ ਦਾ ਖਰਚਾ ਪਾਇਆ?
ਹਾਂਜੀ, ਉਹ ਤੇਲ ਦਾ ਖਰਚਾ ਪਹਿਲਾਂ।
ਤੇਲ ਦਾ ਖਰਚਾ ਪਹਿਲਾਂ ਪਾਤਾ। ਤੇ ਭਾਜੀ ਮੈਂ ਤੇਲ ਦੇ ਖਰਚੇ ਤੋਂ ਕਿੰਨੀ ਦੇਰ ਬਾਅਦ ਤੁਹਾਡੇ ਕੋਲ ਪਹੁੰਚਿਆ?
ਆ ਗਏ ਤੁਸੀਂ 10-15 ਮਿੰਟਾਂ ਦੇ ਵਿੱਚ ਵਿੱਚ ਆ ਗਏ।
ਠੀਕ ਹੈ ਜੀ। ਮੇਰੇ ਨਾਲ ਨਾ ਕਈ ਵਾਰੀ ਇਦਾਂ ਹੀ ਹੁੰਦਾ ਵੀ ਲੋਕੀ ਕਿੱਥੋਂ ਕਿੱਥੋਂ ਨਹੀਂ ਫੋਨ ਕਰ ਦਿੰਦੇ, ਕਈ ਵਾਰੀ ਅੰਮ੍ਰਿਤਸਰ ਤੋਂ, ਕਦੀ ਕਿੱਥੋਂ ਕਦੀ ਕਿਤੋਂ ਫੋਨ ਕਰਕੇ ਮੈਨੂੰ ਇਹ ਗੱਲ ਕਹਿ ਦਿੰਦੇ ਨੇ ਵੀ ਭਾਜੀ ਪੈਸੇ ਨਹੀਂ ਪਾਣੇ, ਸ਼ਾਇਦ ਤੁਸੀਂ ਨਾ ਆਓ। ਵੀ ਮੇਰੇ ਵੀਰ ਮੇਰੀ ਗੱਲ ਸੁਣੋ ਧਿਆਨ ਨਾਲ, ਆਹ ਚਿਹਰਾ ਦੇਖ ਲਓ ਜਾਂ ਮੇਰੇ ਇੰਸਟਾਗ੍ਰਾਮ ਤੇ ਲੋਕੀ ਦੇਖ ਲਓ ਜਾਂ ਕਪੂਰਥਲਾ ਦੇਖ ਲਓ, ਜੇ ਰੁਪਈਆ 1000 ਪਿੱਛੇ ਮੈਂ ਮੁੱਕਰਦਾ ਤੇ ਤੁਸੀਂ ਬੇਸ਼ੱਕ ਕਾਲ ਹੀ ਨਾ ਕਰੋ। ਠੀਕ ਹੈ ਨਾ ਵੀਰੇ, ਕਾਲ ਹੀ ਨਾ ਕਰੋ।
ਠੀਕ ਠੀਕ ਠੀਕ
ਹਾਂ ਭਾਜੀ, ਅੰਮ੍ਰਿਤਸਰ ਤੱਕ ਆਉਣ ਜਾਣ ਦਾ ਮੈਂ 1000 ਰੁਪਈਆ ਮੰਗਿਆ ਸੀਗਾ ਵੀ ਤੇਲ ਦਾ ਖਰਚਾ ਪਾ ਦਿਓ ਰਾਤੀ 1 ਵਜੇ ਦਾ।
ਠੀਕ।
ਕੌਣ ਜਾਂਦਾ ਤੁਸੀਂ ਦੱਸੋ? ਕਿਸੇ ਦੇ ਏਸੀ ਖਰਾਬ ਹੋਇਆ ਹੋਵੇ, ਕੋਈ ਏਸੀ ਕਰਨ ਆ ਜਾਊ ਸਹੀ ਇਸ ਟਾਈਮ ਤੁਹਾਡੇ ਘਰੇ?
ਨਾ ਜੀ, ਸਵੇਰੇ ਹੋਊਗੇ, ਸਵੇਰੇ
ਨਾ, ਇਹ ਸਵੇਰੇ।
ਸਵੇਰੇ ਆਊਗਾ।
ਦੇਖਾਂਗੇ।
ਹਾਂ।
ਮੈਨੂੰ ਕਹਿੰਦਾ ਭਾਜੀ ਛੇਤੀ ਆ ਜਾਓ, ਸਾਡੇ ਘਰੇ ਅੰਦਰ ਬੈੱਡ ਥੱਲੇ ਆ। ਤੇ ਮੈਂ ਕਿਹਾ ਵੀਰ ਮੇਰਿਆ ਤੂੰ ਮੈਨੂੰ ਪੈਸੇ ਤਾਂ ਪਾ, ਵੀ ਪੈਟਰੋਲ ਤਾਂ ਮੈਂ ਪਵਾ ਲਾਂ, ਵੀ ਤੁਸੀਂ ਮੈਨੂੰ ਟੂਲ ਪਲਾਜ਼ਾ ਦਾ ਟੂਲ ਦਾ ਵੀ ਕੱਟਣੇ ਆ, ਉਹ ਵੀ ਤੁਸੀਂ ਮੈਨੂੰ ਪਾ ਦਿਓ।
ਹਾਂਜੀ ਹਾਂਜੀ।
ਨਹੀਂ ਵੀਰੇ, ਤੁਸੀਂ ਮੇਰੇ ਤੋਂ ਇੱਥੋਂ ਆ ਕੇ ਲਿਓ, ਜੇ ਇਹ ਇੱਥੇ ਜਿੰਨੇ ਮਰਜ਼ੀ ਕਰ ਦਿਓ ਚਾਰਜ, ਪਰ ਅਸੀਂ ਇਦਾਂ ਨਹੀਂ ਪਾਣੇ, ਤੁਸੀਂ ਜੇ ਪੈਸੇ ਰੱਖ ਕੇ ਤੇ ਮੁੜ ਕੇ ਆਏ ਨਾ। ਇਹ ਗੱਲ ਚੰਗੀ ਆ?
ਨਹੀਂ, ਗਲਤ ਹੈ, ਗਲਤ ਗੱਲ ਹੈ।
ਲੱਗਦਾ ਕਿ ਇਸ ਤਰ੍ਹਾਂ ਹੋਊਗਾ?
ਨਹੀਂ ਭਾਜੀ, ਆਪਾਂ ਫੋਨ ਕੀਤਾ, ਟਾਈਮ ਦਿੱਤਾ, ਤੁਸੀਂ ਆਏ ਹੋ।
ਤੁਹਾਨੂੰ ਮੈਂ ਜਿੰਨਾ ਟਾਈਮ ਦਿੱਤਾ ਓਨੇ ਟਾਈਮ ਤੇ ਆਇਆ।
ਬਿਲਕੁਲ ਬਿਲਕੁਲ ਭਾਜੀ।
ਦੇਖ,
ਭਾਜੀ ਫਿਰ ਵੀ ਮੇਰੀ ਵੀ ਫੈਮਿਲੀ ਆ, ਮੈਂ ਵੀ ਘਰੋਂ ਪੁੱਛ ਗਿੱਛ ਕੇ ਤੁਰਨਾ।
ਹਾਂ, ਨਹੀਂ ਭਾਜੀ, ਉਹ ਰੋਡ 'ਤੇ ਟ੍ਰੈਫਿਕ ਵੀ ਇੰਨਾ ਜ਼ਿਆਦਾ ਹੁੰਦਾ ਕਿ।
ਟ੍ਰੈਫਿਕ ਵੀ ਸਾਡੇ ਤੁਹਾਡਾ, ਤੇ ਜੇ ਅੰਮ੍ਰਿਤਸਰ ਤੱਕ ਪਹੁੰਚਦੇ ਪਹੁੰਚਦੇ ਰਸਤੇ 'ਚ ਮੈਨੂੰ ਕੁਛ ਹੋ ਜੇ ਤੇ ਉਹਦਾ 1500 ਰੁਪਏ ਤਾਂ ਚਲੋ ਗਿਆ, ਤੇ ਇਹ ਆ ਜਿਹੜੇ ਮੇਰੇ ਬੱਚੇ ਰੁੱਲ ਜਾਣੇ ਉਹ।
ਹਾਂ, ਬਿਲਕੁਲ ਭਾਜੀ, ਸਹੀ ਗੱਲ ਹੈ।
ਇਹ ਵੀ ਖਤਰੇ ਵਾਲਾ ਕੰਮ ਹੈ ਜੀ ਜਿਹੜਾ ਤੁਸੀਂ ਕਰਦੇ ਹੋ।
ਮੈਂ ਕਹਿੰਦਾ ਜੀ ਮੈਂ ਪਤਾ ਨਹੀਂ ਆਪਣੀ ਲਾਈਫ ਦੇ ਵਿੱਚ ਮੈਂ ਇਹ ਖੁਦ ਮੈਨੂੰ ਮਨਾ ਕਰਦੇ ਨੇ ਵੀ ਇਦਾਂ ਦਾ ਕੰਮ ਨਾ ਕਰਿਆ ਕਰੋ। ਆਪਣੀ ਲਾਈਫ 'ਚ 32 ਸਾਲਾਂ ਦੇ ਵਿੱਚ ਸਪੋਜ਼ ਕਰੋ ਵੀ ਕਿੰਨੀਆਂ ਫੈਮਲੀਆਂ ਸੇਵ ਕੀਤੀਆਂ ਨੇ, ਕਿੰਨੇ ਬੱਚੇ ਬਚਾਏ ਨੇ, ਕਿੰਨੇ ਸਕੂਲਾਂ ਦੇ ਵਿੱਚੋਂ ਲਿਆਏ ਕੱਢ ਕੇ।
ਬਿਲਕੁਲ ਬਿਲਕੁਲ। ਜੀ ਜੀ।
ਕਿ ਮੈਨੂੰ ਸਰਕਾਰੀ ਨੌਕਰੀ ਹੈ ਜਾਂ ਮੈਨੂੰ ਕੋਈ ਤਨਖਾਹ ਦਿੰਦਾ ਪਿੱਛੋਂ?
ਨਹੀਂ ਭਾਜੀ, ਬੱਚੇ ਦਾ।
ਸਿਰਫ ਇਹਨਾਂ ਨਾਲ ਮੇਰਾ ਪਿਆਰ ਹੀ ਇੰਨਾ ਕੁ।
ਹੂੰ।
ਇਹਨਾਂ ਨੂੰ ਮੈਂ ਨਾ ਤਾਂ ਇਹਨਾਂ ਨੂੰ ਟੈਨਸ਼ਨ 'ਚ ਦੇਖ ਸਕਿਆ, ਨਾ ਤਾਂ ਤੁਹਾਡੇ ਵਰਗੇ ਪਰਿਵਾਰ ਨੂੰ ਟੈਨਸ਼ਨ 'ਚ ਦੇਖ ਸਕਦਾ ਇਹਦੇ ਤੋਂ।
ਸਹੀ ਗੱਲ ਹੈ ਭਾਜੀ।
ਤੁਹਾਡਾ ਕੀ ਬਣਨਾ ਸੀਗਾ? ਵੱਧ ਤੋਂ ਵੱਧ ਤੁਸੀਂ ਜੇ ਉਹ ਤੁਹਾਡੇ ਵੱਲ ਭੱਜਦਾ ਤੇ ਤੁਹਾਡੇ ਚੋਂ ਇੱਕ ਅੱਧੇ ਬੰਦੇ ਨੇ ਸੋਟੀ ਮਾਰ ਦੇਣੀ ਸੀ ਇਹਦੇ।
ਬਿਲਕੁਲ ਮਾਰ ਦੇਣੀ, ਮਾਰ ਦੇਣੀ।
ਮਾਰ ਦੇਣੀ ਸੀ, ਮਾਰ ਦੇਣੀ।
ਪਰ ਇਹ ਤੁਸੀਂ ਮੇਰੀ ਮੈਂਟੈਲਿਟੀ ਨਾਲ ਚੀਜ਼ ਸੋਚਿਓ, ਇਹ ਆਪਣੇ ਆਂਡੇ ਚੋਂ ਨਿਕਲਣ ਤੋਂ ਬਾਅਦ ਇੱਥੇ ਤੱਕ ਪਹੁੰਚਣ ਲਈ ਇਹਨੇ ਕਿੰਨਾ ਸਟਰਗਲ ਕੀਤਾ ਹੋਊਗਾ ਲਾਈਫ ਦਾ।
ਬਿਲਕੁਲ ਜੀ, ਬਿਲਕੁਲ ਬਹੁਤ।
ਹੂੰ
ਸੋਚਿਆ ਕਦੀ? ਨਹੀਂ ਸੋਚਿਆ। ਤਕਰੀਬਨ ਤਕਰੀਬਨ ਸਪੋਜ਼ ਕਰੋ ਇਹ ਹੈ 10 ਸਾਲ ਦਾ, ਸੋਚ ਲਿਆ ਤੁਸੀਂ 10 ਸਾਲ, 10 ਸਾਲ ਇਹ ਇਨਸਾਨੀ ਰੂਹ ਅੱਖਾਂ ਦੇ ਵਿੱਚੋਂ ਬਚ ਬਚਾ ਕੇ ਇੱਥੇ ਤੱਕ ਕਿੱਦਾਂ ਪਹੁੰਚਿਆ, ਕਿੱਦਾਂ ਇਹਨੇ ਆਪਣੇ ਆਪ ਨੂੰ ਇੱਥੇ ਤੱਕ ਲੈ ਕੇ ਆਂਦਾ, ਕਿੰਨਾ ਵੱਡਾ ਹੋਇਆ ਆਪਣਾ।
ਹਾਂ ਹਾਂ।
ਹੂੰ।
ਪਰ ਇਹ ਜ਼ਹਿਰ ਨਹੀਂ ਹੁੰਦਾ ਇਹਦੇ 'ਚ, ਪਰ ਕਿੰਨਾ ਕਿੰਨਾ ਵਿਸ਼ਾਲ ਹੋ ਗਿਆ ਹੋਊਗਾ।
ਨਹੀਂ ਭਾਜੀ, ਅੱਗੇ ਵੀ ਇੱਕ ਨਿਕਲਿਆ ਸੀ, ਉਹ ਅਸੀਂ ਮਾਰ ਦਿੱਤਾ ਸੀ। ਠੀਕ ਹੈ। ਇਸ ਵਾਰੀ ਮੈਂ ਸੋਚਿਆ ਸੀ, ਮੈਂ ਇੱਥੇ ਬੈਗ ਪਿਆ ਹੋਣਾ, ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਇੱਥੇ ਬੋਰਾ ਪਿਆ ਸੀ ਨਾ ਇੱਕ, ਮੈਂ ਉਹ ਲੈ ਕੇ ਆਇਆ। ਮੈਂ ਕਿਹਾ ਇਹਨੂੰ ਮਾਰਨਾ ਨਹੀਂ, ਇਹਨੂੰ ਜਿੰਦਾ ਪਕੜਨਾ ਔਰ ਇਹਨੂੰ ਬੋਰੇ 'ਚ ਪਾ ਕੇ ਇਹਨੂੰ ਛੱਡ ਕੇ ਆਉਣਾ।
ਵਧੀਆ ਕੀਤਾ ਭਾਜੀ, ਇਹ ਸੋਚ ਵਧੀਆ।
ਹਾਂ, ਕਿਉਂਕਿ ਜੋ ਜਿੰਨਾ ਕੁ YouTube 'ਤੇ ਦੇਖਿਆ ਕੁਛ ਹੈ ਨਾ, ਤੇ ਉਹ ਚੀਜ਼ਾਂ ਮਤਲਬ ਕਿ ਜਿੱਦਾਂ ਹੁਣ ਤੁਹਾਡੇ ਕੋਲ ਆਹ ਬਣੀ ਹੋਈ ਆ, ਹਨਾ, ਪਕੜਨ ਵਾਲੀ।
ਫੜ ਲਿਆ ਇਹ ਪਾ ਲਿਆ ਬੋਲੇ।
ਇਹ ਤਾਂ ਬਹੁਤ ਘੱਟ ਚਾਂਸ ਆ ਭਾਜੀ। ਮੈਂ ਜਦੋਂ ਕੰਮ ਤੇ ਹੁੰਦਾ, ਜਦੋਂ ਮੈਨੂੰ ਰੈਸਕਿਊ ਲਈ ਫੋਨ ਕਰਦੇ ਨੇ ਸਿੱਧਾ ਹੀ ਆ। ਇਸ ਤੋਂ ਪਹਿਲਾਂ ਮੈਂ ਵੀਡੀਓ ਪਾਊਂਗਾ ਘਰੇ ਜਾ ਕੇ। ਕੋਬਰਾ ਕਿਸੇ ਦੇ ਘਰੇ ਫਸਿਆ ਹੋਇਆ ਸੀਗਾ, ਰਾਤੀ 12 ਵਜੇ ਦਾ ਕੋਬਰਾ ਫਸਿਆ ਏਸੀ ਵਾਲੇ ਕਮਰੇ 'ਚ। ਹਾਂਜੀ। ਏਸੀ ਚੱਲਦਾ ਛੱਡ ਕੇ ਲੋਕੀ ਜਿਹੜੇ ਜਿਨ੍ਹਾਂ ਦੇ ਘਰੇ ਫਸਿਆ ਸੀਗਾ, ਉਹ ਬਾਹਰ ਪੱਖਾ ਲਾ ਕੇ ਸੁੱਤੇ ਤੇ ਉਹ ਇਕੱਲਾ ਏਸੀ 'ਚ ਪਿਆ।
ਤੇ ਲਓ ਭਾਜੀ, ਆਪਾਂ ਵੀਡੀਓ ਦੇ ਅੰਦਰ ਹੀ ਤੁਹਾਨੂੰ ਇਹ ਦਿਖਾਵਾਂਗੇ। ਆਹ ਲਓ ਭਾਜੀ।
ਇਹਨਾਂ ਦੀ ਤੇਲ ਦਾ ਖਰਚਾ ਹੋਰ ਆ ਗਿਆ ਆਪਣੇ। Thank you ਭਾਈ, ਇਨਾਮ ਹੈ? ਕਿਆ ਬਾਤ ਹੈ, ਇਨਾਮ ਮਿਲ ਗਿਆ ਭਾਜੀ ਅੱਜ ਪਹਿਲੀ ਵਾਰੀ ਕਪੂਰਥਲੇ ਤੋਂ। ਭਾਈ ਸਤਿ ਸ਼੍ਰੀ ਅਕਾਲ ਜੀ। ਯਾਰ ਆਹ ਗਿਫਟ।
ਲਓ ਜੀ, ਭਾਜੀ ਨੇ ਸਨੇਕ ਫੜ ਕੇ ਤੇ ਲੈ ਚੱਲੇ ਨਾਲ।
ਬੜੇ ਆ ਭਾਈ।
ਤੇ ਕਹਿੰਦੇ ਹੁਣ ਇਹਨੂੰ ਸਵੇਰੇ ਛੱਡਿਆ ਜਾਵੇਗਾ।
ਥੱਲੇ ਆ ਜਾਓ।
ਤੇ ਵਲੌਗ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।
ਇਹ ਬੜੇ ਸ਼ਰਮੀਲੇ ਤੁਸੀਂ ਸਿੱਧਾ ਤੁਰੇ ਹੋ।
ਓਕੇ ਜੀ, ਬਾਏ। ਦੇਖੋ ਜੀ।